ਬਿਲਕੁਲ ਹੜ੍ਹ ਜਿਹੜੇ ਆ ਰੋਕੇ ਜਾ ਸਕਦੇ ਸੀ। ਇਹਦੀ ਪ੍ਰੋਬਲਮ ਇਹ ਆ ਵੀ ਜਿਵੇਂ ਬੀਬੀਐਮਬੀ ਹੈ, ਉਹਦਾ ਚੇਅਰਮੈਨ, ਉਹਦੇ ਜਿਹੜੇ ਏ ਕਲਾਸ ਅਫਸਰ ਨੇ ਉਹ ਪੰਜਾਬ ਦੇ ਹੋਣੇ ਚਾਹੀਦੇ ਆ। ਜਿਹੜੇ ਡੈਮ ਨੇ, ਪੌਂਗ ਡੈਮ, ਥੀਨ ਡੈਮ, ਭਾਖੜਾ ਡੈਮ, ਇਹ ਘੱਟ ਤੋਂ ਘੱਟ ਤੀਹ ਫੁੱਟ ਦੀ ਜਿਹੜੀ ਆ ਉਹਦੇ ਵਿੱਚ ਗੈਪ ਰੱਖਣਾ ਚਾਹੀਦਾ ਵੀ ਬਰਸਾਤ ਦੀ ਵੇਟ ਕਰਨੀ ਚਾਹੀਦੀ ਜਿਆਦੀ। ਜਦੋਂ ਇਹ ਜਿਹੜੇ ਚੇਅਰਮੈਨ ਲੱਗਦੇ ਆ, ਏਡੇ ਵੈਲ ਕੁਆਲੀਫਾਈਡ ਅਫਸਰ ਹੁੰਦੇ, ਉਹਨਾਂ ਨੂੰ ਇਹ ਪਤਾ ਕਿਉਂ ਨਹੀਂਗਾ ਤੇ ਅਸੀਂ ਡੈਮ ਭਰ ਰਹੇ ਆ ਤੇ ਅਜੇ ਬਰਸਾਤ ਰੁੱਤ, ਮੌਨਸੂਨ ਦੀ ਰੁੱਤ ਜਿਹੜੀ ਉਹ ਅਜੇ ਬਾਕੀ ਆ, ਤੇ ਉਹ ਡੈਮ ਭਰ ਕੇ ਬੈਠੇ ਰਹਿੰਦੇ ਆ। ਜਦੋਂ ਫਲੱਡ ਆਉਂਦਾ ਇੱਕਦਮ, ਬਰਸਾਤ ਆਉਂਦੀ ਇੱਕਦਮ ਪਾਣੀ ਥੱਲੇ ਛੱਡ ਦਿੰਦੇ ਆ। ਤੇ ਫਿਰੋਜ਼ਪੁਰ ਸਾਈਡ, ਅੰਮ੍ਰਿਤਸਰ ਸਾਈਡ ਦਰਿਆ ਜਾਂ ਬਾਕੀ ਪਿੱਛੇ ਭਾਖੜਾ ਡੈਮ, ਪੌਂਗ ਡੈਮ ਤੱਕ ਬੰਨ ਬੰਨ ਤੇ ਦਰਿਆਵਾਂ ਦੇ ਦੋ ਬੰਨੀ ਸਰਕਾਰ ਨੇ ਬੰਨ ਦਿੱਤੇ, ਪਰ ਜਿਹੜੇ ਦਰਿਆ ਨੇ ਉਹਨਾਂ ਦੀ ਵਿੱਚੋਂ ਖੁਦਾਈ ਨਹੀਂ ਕੀਤੀ। ਖੁਦਾਈ ਕਿਉਂ ਨਹੀਂ ਕੀਤੀ? ਕਿਉਂਕਿ ਉਹ ਜ਼ਮੀਨ ਜਿਹੜੀ ਆ ਲੋਕਾਂ ਦੀ ਪਰਸਨਲ ਤੇ ਮਾਲਕੀ ਆ। ਸਰਕਾਰ ਨੂੰ ਚਾਹੀਦਾ ਹੈ ਕਿ ਜਿੰਨੇ ਚੌੜੇ ਉਹਨੇ ਪੁਲ ਬਣਾਏ ਆ, ਓਨੀ ਚੌੜੀ ਜ਼ਮੀਨ ਜਿਹੜੀ ਆ ਅਕਵਾਇਰ ਕਰਕੇ ਤੇ ਉਹਦੇ ਵਿੱਚੋਂ ਉਹਦੀ ਵੀਹ ਫੁੱਟ ਘੱਟ ਤੋਂ ਘੱਟ ਡੂੰਘਾਈ ਜਿਹੜੀ ਆ ਉਹਦੀ ਕਰਕੇ ਉਹਦੇ ਵਿੱਚੋਂ ਰੇਤਾ ਕੱਢ ਕੇ ਉਹਦੇ ਬੰਨੇ ਬਣਾਉਣੇ ਚਾਹੀਦੇ ਆ, ਤੇ ਜਿਹੜਾ ਐਡਾ ਵੱਡਾ ਨੁਕਸਾਨ ਇਹਨੂੰ ਰੋਕਿਆ ਜਾ ਸਕਦਾ।
ਜਿਹੜੇ ਗਰੀਬ ਲੋਕਾਂ ਦੇ ਘਰ ਡਿੱਗ ਗਏ, ਉਹਨਾਂ ਨੂੰ ਦੁਬਾਰਾ ਉਸਾਰੀ ਕਰਨ ਲਈ, ਪਲੱਸ ਜਿਹੜੇ ਛੋਟੇ ਕਿਸਾਨ ਨੇ ਜਾਂ ਆਮ ਕਿਸਾਨ ਭਰਾ ਨੇ, ਉਹਨਾਂ ਦੇ ਖੇਤ ਦੀ ਦੁਬਾਰਾ ਨਵੀਂ ਬਿਜਾਈ ਲਈ, ਉਹ ਨਵੀਂ ਨੀਡ ਹੈ ਇਹਨਾਂ ਦੀ। ਪਾਣੀ ਜਦੋਂ ਦਰਿਆ ਵਾਲਾ ਆਇਆ, ਉਹ ਜਿਹੜੇ ਲੋਕਾਂ ਨੇ ਘਰਾਂ ਵਿੱਚ ਬੋਰ ਕਰੇ ਹੋਏ ਸੀ ਉਹਨਾਂ ਵਿੱਚ ਪਾਣੀ ਪੈ ਗਿਆ। ਫਸਟ ਨੀਡ ਪਾਣੀ ਪੂਰਾ ਕਰਿਆ।
ਕਿ ਇੱਕ ਤੇ ਮੈਨੂੰ ਲੱਗਦਾ ਕਿ ਇੱਥੇ ਹਾਈਜੀਨ ਉੱਪਰ ਬਿਲਕੁਲ ਅਵੇਅਰਨੈਸ ਨਹੀਂ ਹੈ ਲੇਡੀਜ਼ ਨੂੰ, ਕਿ ਉਹਨਾਂ ਨੂੰ ਡਾਈਪਰ ਔਰ ਸੈਨੀਟਰੀ ਨੈਪਕਿਨ 'ਚ ਕੋਈ ਫਰਕ ਨਹੀਂ ਪਤਾ, ਔਰ ਅਸੀਂ ਉਹਨਾਂ ਨੂੰ ਦੇ ਵੀ ਰਹੇ ਹਾਂ, ਬਟ ਮੈਨੂੰ ਲੱਗਦਾ ਕਿ ਸਟਿਲ ਬੜੀ ਜ਼ਰੂਰਤ ਹੈ ਉਹਨਾਂ ਨੂੰ ਸਮਝਾਉਣ ਦੀ, ਸਿਖਾਉਣ ਦੀ।
ਸਤਿ ਸ਼੍ਰੀ ਅਕਾਲ ਜੀ, Highbrow Studios ਦੇਖ ਰਹੇ ਹੋ ਤੁਸੀਂ ਤੇ ਜਿਵੇਂ ਤੁਸੀਂ ਜਾਣਦੇ ਹੋ ਵੀ ਪੰਜਾਬ ਪਿਛਲੇ ਪੰਦਰਾਂ, ਅਠਾਰਾਂ, ਵੀਹ ਦਿਨਾਂ ਤੋਂ ਹੜ੍ਹਾਂ ਦੀ ਚਪੇਟ 'ਚ ਹੈ ਤੇ ਅੱਜ ਅਸੀਂ ਫਿਰੋਜ਼ਪੁਰ ਜ਼ਿਲ੍ਹੇ 'ਚ ਬੱਗੇ ਵਾਲਾ ਪਿੰਡ ਦੇ ਲਾਗੇ ਹਾਂ। ਅਸੀਂ ਸੋਚਿਆ ਵੀ ਆਪਾਂ ਇੱਧਰ ਆ ਕੇ ਕਵਰ ਕਰੀਏ ਕਿਉਂਕਿ ਇਹ ਵਾਲੇ ਇਲਾਕੇ ਜਿਹੜੇ ਨੇ ਉਹ ਥੋੜੇ ਘੱਟ ਕਵਰ ਹੋਏ ਹੋਏ ਨੇ ਤੇ ਅਸੀਂ ਜਿਵੇਂ ਹੀ ਪਿੰਡ ਪ੍ਰਵੇਸ਼ ਕਰਦੇ ਹਾਂ ਸਾਨੂੰ ਨਜ਼ਰ ਆਉਂਦਾ ਵੀ ਸਾਂਝਾ ਕੈਂਪ ਇੱਥੇ ਲੱਗਿਆ ਹੋਇਆ ਹੈ ਤੇ ਆਪਾਂ ਥੋੜੀ ਸੰਸਥਾ ਬਾਰੇ ਗੱਲ ਕਰਨਾ ਚਾਹੁੰਦੇ ਹਾਂ।
ਦੋ ਸਤੰਬਰ ਨੂੰ ਅਸੀਂ ਇੱਥੇ ਪਹੁੰਚੇ ਸੀ ਤੇ ਸਾਰੇ ਇਲਾਕੇ ਦੇ ਹਾਲਾਤ ਵੇਖੇ ਨੇ, ਅੰਦਰ ਕੀ ਲੋੜਾਂ ਨੇ, ਕਿਵੇਂ ਦੇ ਹਾਲਾਤ ਆ, ਕਿਵੇਂ ਉੱਥੇ ਜਿਹੜਾ ਵਾ ਇੱਕ ਤਰਸ ਦੀ ਹਾਲਤ ਜਿਹੜੀ ਉਹ ਬਣੀ ਹੋਈ ਆ। ਬਿਲਕੁਲ ਸਾਰੇ ਹਾਲਾਤ ਨੂੰ ਵੇਖਿਆ ਹੋਇਆ।
ਲੋਕਾਂ ਦਾ ਤੁਸੀਂ ਕੀ ਮਤਲਬ ਉਹ ਕਿੰਨਾ ਕੁ ਪਾਣੀ ਕਿੰਨਾ ਕੁ ਪਹਿਲਾਂ ਤੇ ਸਾਨੂੰ ਐ ਮਾੜਾ ਦੱਸੋ।
ਲਗਭਗ ਜਿਹੜਾ ਪਾਣੀ ਹੈ ਉਹ ਪਹਿਲਾਂ ਤਾਂ ਅੱਠ ਤੋਂ ਨੌਂ ਫੁੱਟ, ਦਸ ਫੁੱਟ ਤੱਕ ਵੀ ਸੀ, ਕੁਝ ਨੀਵੇਂ ਇਲਾਕਿਆਂ ਇਲਾਕਿਆਂ ਜ਼ਿਆਦਾ ਵੀ ਸੀ, ਪਰ ਹੁਣ ਦੋ ਦਿਨ ਤੋਂ ਪਾਣੀ ਘਟ ਰਿਹਾ। ਹੁਣ ਵੀ ਜਿਹੜੀਆਂ ਲਿੰਕ ਸੜਕਾਂ ਨੇ ਉਹਨਾਂ ਵਿੱਚ ਕਿਤੇ ਦੋ ਫੁੱਟ ਤਿੰਨ ਫੁੱਟ ਤੱਕ ਪਾਣੀ ਹੈ, ਪਰ ਨਾਰਮਲ ਜਿਹੜੀ ਪੈਦਲ ਆਵਾਜਾਈ ਲੋਕਾਂ ਦੀ ਕਨੈਕਟੀਵਿਟੀ ਆ ਉਹ ਕੁਝ ਚੱਲਣੀ ਸਟਾਰਟ ਹੋ ਗਈ।
ਤੇ ਜਦੋਂ ਲੋਕਾਂ ਨੂੰ, ਜਿਹੜੇ ਹੜ੍ਹ ਪੀੜਤ ਲੋਕ ਨੇ, ਉਹਨਾਂ ਨੂੰ ਸਮੱਗਰੀ ਚਾਹੀਦੀ ਹੈ, ਉਹ ਤੁਰ ਕੇ ਤਾਂ ਬਕਾਇਦਾ ਆ ਨਹੀਂ ਸਕਦੇ ਆਪਾਂ ਕੋਲੇ, ਤਾਂ ਜਾਂ ਆਪਾਂ ਅੰਦਰ ਜਾ ਕੇ ਸਮਾਨ ਪਹੁੰਚਦਾ ਕਰਦੇ ਹਾਂ ਜਾਂ ਉਹਨਾਂ ਦੇ ਪਰਿਵਾਰਾਂ ਚੋਂ ਕੋਈ ਲੋਕ ਆਉਂਦੇ ਨੇਗੇ, ਕਿਵੇਂ ਆਪਾਂ ਸਮਾਨ ਕਿਵੇਂ ਪਹੁੰਚਦਾ ਕਰਦੇ ਹਾਂ ਤੇ ਕਿਹੜੀ ਕਿਹੜੀ ਸਮੱਗਰੀ ਆਪਾਂ ਕੋਲ ਪਹੁੰਚ ਚੁੱਕੀ ਹੈ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੀ ਜਾਣਕਾਰੀ ਲਈ ਦੱਸ ਦਿਆਂ ਕਿ ਜਿਹੜਾ ਇਹਨਾਂ ਬੇਸ ਕੈਂਪ ਇੱਥੇ ਸੰਸਥਾ ਨੇ ਆ ਕੇ ਸ਼ੁਰੂ ਕਰਿਆ, ਇਹਦੇ ਵਿੱਚ ਕਾਫੀ ਸੰਸਥਾਵਾਂ ਐਡ ਨੇ।
ਦੂਜਾ, ਇਹਨਾਂ ਨੇ ਇੱਥੇ ਆਇਡੈਂਟੀਫਾਈ ਕਰਨਾ ਸਟਾਰਟ ਕਰਿਆ ਵੀ ਜੋ ਸਾਡੇ ਕੋਲ ਏਡ ਆ ਰਹੀ ਹੈ, ਸੇਵਾ ਆ ਰਹੀ ਹੈ, ਉਹ ਯੋਗ ਜਗ੍ਹਾ ਤੇ ਪਹੁੰਚ ਜਾਵੇ। ਉਹਦੇ ਲਈ ਅਸੀਂ ਜਿਹੜੇ ਅੰਦਰ ਵਾਲੇ ਲੋਕ ਆ ਉਹਨਾਂ ਤੱਕ ਪਹੁੰਚ ਕਰਦੇ ਆ ਜਾਂ ਉਹਨਾਂ ਨੂੰ ਇੱਥੇ ਬੁਲਾ ਕੇ ਜਿਹੜੇ ਪਹੁੰਚ ਸਕਦੇ ਆ, ਕਿਉਂਕਿ ਸਾਡੇ ਕੋਲ ਬੋਟ ਦਾ ਪ੍ਰਬੰਧ ਹੈਗਾ, ਪਲੱਸ ਕੁਝ ਹੋਰ ਸੰਸਥਾਵਾਂ ਨੇ ਵੀ ਬੋਟ ਦਿੱਤੀਆਂ ਹੋਈਆਂ। ਜਿਹੜੇ ਲੋਕਾਂ ਨੂੰ ਇੱਥੇ ਪਹੁੰਚ ਸਕਦੇ ਆ, ਉਹਨਾਂ ਦਾ ਆਧਾਰ ਕਾਰਡ, ਆਇਡੈਂਟੀ ਲੈ ਕੇ ਉਹਦੇ ਨਾਲ ਇੱਕ ਟੋਕਨ ਬਣਾਇਆ ਜਾਂਦਾ ਕਿ ਵੈਰੀਫਾਈਡ ਆ ਵੀ ਇਹ ਹੜ੍ਹ ਪ੍ਰਭਾਵਿਤ ਹੈ। ਫਿਰ ਜੋ ਉਹਨਾਂ ਦੀ ਨੀਡ ਹੁੰਦੀ ਹੈ, ਜੇ ਤਾਂ ਉਹ ਲੈ ਕੇ ਜਾ ਸਕਦੇ, ਆਪ ਆ ਕੇ ਬੋਟ ਰਾਹੀਂ ਲੈ ਜਾਂਦੇ, ਜਾਂ ਅਸੀਂ ਪਹੁੰਚਾਉਣ ਦਾ ਕੰਮ ਵੀ ਨਾਲ ਨਾਲ ਕਰ ਰਹੇ ਹਾਂ, ਕਿਉਂਕਿ ਵਲੰਟੀਅਰਸ ਬਾਹਰ ਤੋਂ ਆ ਰਹੇ ਨੇ, ਉਹ ਸਪੋਰਟ ਕਰ ਰਹੇ ਨੇ। ਜਿੱਥੋਂ ਤੱਕ ਹੋ ਸਕਦਾ ਵਲੰਟੀਅਰਸ ਕੋਸ਼ਿਸ਼ ਕਰ ਰਹੇ ਨੇ ਅੰਦਰ ਤੱਕ ਸਮਾਨ ਪਹੁੰਚਦਾ ਹੋ ਸਕੇ।
ਜਿਵੇਂ ਪਿੱਛੇ ਜਿਹੇ ਵੀ ਬਹੁਤ ਖਬਰ ਚੱਲੀ ਸੀਗੀ ਵੀ ਲੋਕੀ ਜਿਨ੍ਹਾਂ ਨੂੰ ਵਾਕਈ ਸਮਾਨ ਦੀ ਲੋੜ ਹੈ, ਜਿਨ੍ਹਾਂ ਨੂੰ ਵਾਕਈ ਸਮੱਗਰੀ ਦੀ ਲੋੜ ਹੈ, ਉਹਨਾਂ ਤੱਕ ਸਮੱਗਰੀ ਨਹੀਂ ਗੀ ਪਹੁੰਚਦੀ, ਪਰ ਜਿਹੜੇ ਆਸ-ਪਾਸ ਲੋਕ ਨੇ, ਜਿਹੜੇ ਸੁਰੱਖਿਅਤ ਨੇ ਉਹਨਾਂ ਦੇ ਮੁਕਾਬਲੇ, ਉਹ ਆ ਕੇ ਸਮਾਨ ਆਪਦਾ ਝਪੱਟਾ ਮਾਰ ਕੇ ਜਾਂਦੇ। ਪਿੱਛੇ ਬਹੁਤ ਇਹਦਾ ਵਿਵਾਦ ਵੀ ਚੱਲਿਆ ਸੀ, ਅਸੀਂ ਵੇਖੀ ਅਜਨਾਲੇ ਬੰਨੇ। ਉਹਦੇ ਬਾਰੇ ਤੁਸੀਂ ਕਿਸ ਚੀਜ਼ ਦਾ ਧਿਆਨ ਰੱਖਦੇ ਹੋ ਵੀ ਸਮੱਗਰੀ ਜਿਹੜੀ ਹੈ ਜਾਂ ਜਿਹੜੀ ਵੀ ਲੋੜਵੰਦ ਚੀਜ਼ ਹੈ ਉਹਨਾਂ ਲੋਕਾਂ ਤੱਕ ਹੀ ਪਹੁੰਚੇ ਜਿਨ੍ਹਾਂ ਨੂੰ ਵਾਕਈ ਜ਼ਰੂਰਤ ਹੈ, ਤੇ ਬਾਕੀ ਲੋਕਾਂ ਤੱਕ ਜਿੰਨੀ ਕੁ ਵੀ ਲੋੜ ਹੈ ਉਨੀ ਕੁ ਪਹੁੰਚੇ?
ਅਸੀਂ ਨਾ ਗੁਰੂ ਨਾਨਕ ਸਾਹਿਬ ਦੇ ਸਿੱਖ ਹੁੰਦਿਆਂ ਹੋਇਆਂ ਹਰ ਸਮੇਂ ਆਪਣਾ ਫਰਜ਼ ਸਮਝਦੇ ਹਾਂ। ਦੋ ਹਜ਼ਾਰ ਉੱਨੀ ਅਤੇ ਤੇਈ 'ਚ ਵੀ ਸੇਵਾ ਕਰਨ ਦਾ ਮੌਕਾ ਮਿਲਿਆ। ਵੱਡੇ ਪੱਧਰ ਤੇ ਇਹ ਸਮੱਸਿਆ ਆਉਂਦੀ ਸੀ ਕਿ ਪਤਾ ਕਿਵੇਂ ਲੱਗੇ ਵੀ ਅਸਲ ਵਿੱਚ ਲੋੜਵੰਦ ਕੌਣ ਆ, ਨੀਡਡ ਜਿਹੜੇ ਲੋਕ ਆ ਉਹ ਕਿਹੜੇ ਆ, ਵਾਕਿਆ ਹੀ ਪੀੜਤ ਕੌਣ ਆ, ਕਿਉਂਕਿ ਇਹ ਪ੍ਰੋਬਲਮ ਵੀ ਆਉਂਦੀ ਕਿਉਂਕਿ ਚੰਗੇ ਮਾੜੇ ਲੋਕ ਹਰ ਇਲਾਕੇ 'ਚ ਹੁੰਦੇ ਆ। ਉਹਦੇ ਲਈ ਅਸੀਂ ਤੁਹਾਨੂੰ ਕੈਮਰੇ 'ਚ ਵੀ ਵਿਖਾਵਾਂਗੇ, ਬੜਾ ਵਧੀਆ ਤਰੀਕਾ ਇਸ ਵਾਰ ਕਾਫੀ ਸੰਸਥਾਵਾਂ ਨੇ ਕੀਤਾ ਵੀ ਬੇਸ ਕੈਂਪ ਆਰੰਭ ਕੀਤੇ ਆ। ਉਹਨਾਂ ਦੇ ਨਾਲ ਐਸੋਸੀਏਟ ਜਿੰਨੀਆਂ ਐਨ ਜੀ ਓ ਆ, ਸੰਸਥਾਵਾਂ ਜਾਂ ਭੈਣ ਭਰਾ ਨੇ, ਸਾਡੇ ਭੈਣ ਭਰਾ ਜਿਹੜੇ ਆ ਉਹ ਦਿੱਲੀ ਤੋਂ, ਅੰਬਾਲੇ ਤੋਂ, ਫਗਵਾੜਾ, ਜਲੰਧਰ, ਲੁਧਿਆਣੇ ਤੋਂ। ਤੁਸੀਂ ਹੈਰਾਨ ਰਹੋਗੇ ਵੀ ਲੁਧਿਆਣੇ ਤੋਂ ਵੀਰ ਭੈਣਾਂ ਆਉਂਦੇ ਆ ਸੇਵਾ ਕਰਨ, ਸ਼ਾਮ ਨੂੰ ਫੇਰ ਜਾਂਦੇ, ਸਵੇਰੇ ਫੇਰ ਆਉਂਦੇ। ਫਰੀਦਕੋਟ ਤੋਂ ਡਾਕਟਰ ਟੀਮਾਂ। ਉਹ ਸਾਰਾ ਇੱਕ ਬੇਸ ਕੈਂਪ, ਇਹਨੂੰ ਸਾਂਝਾ ਬੇਸ ਕੈਂਪ ਇਸ ਕਰਕੇ ਕਿਹਾ ਗਿਆ। ਇਹ ਸਿਰਫ ਕੋਈ ਸਾਡੀ ਸੰਸਥਾ ਨਹੀਂ ਹੈ, ਬਹੁਤ ਸਾਰੀਆਂ ਸੰਸਥਾਵਾਂ ਇਹਦੇ ਵਿੱਚ। ਸਾਡੇ ਕੋਲ ਮੁਸਲਮਾਨ ਜਥੇਬੰਦੀਆਂ ਬਹੁਤ ਆ ਰਹੀਆਂ ਵਾ, ਸਿੱਖ ਜਥੇਬੰਦੀਆਂ, ਹੋਰ ਵੀ ਪੰਜਾਬ ਦੀਆਂ ਜਥੇਬੰਦੀਆਂ, ਡਾਕਟਰ ਯੂਨੀਅਨ ਆ ਰਿਹਾ। ਉਹ ਅਸੀਂ ਇਦਾਂ ਬੇਸ ਕੈਂਪ ਇਹੀ ਤਰੀਕਾ ਰੱਖਿਆ ਵੀ ਸਾਰਾ ਸਮਾਨ ਇੱਕ ਜਗ੍ਹਾ ਲੋਡ ਕੀਤਾ ਜਾਂਦਾ। ਉਸ ਤੋਂ ਬਾਅਦ ਇੱਥੇ ਵੀਰ ਜਿਹੜੇ ਰਜਿਸਟ੍ਰੇਸ਼ਨ ਕਰ ਰਹੇ ਆ, ਆਧਾਰ ਕਾਰਡ ਪਲੱਸ ਲੋਕਲ ਬੰਦੇ ਵੈਰੀਫਾਈ ਕਰਦੇ ਵੀ ਬੰਦਾ ਵਾਕਿਆ ਇਹ ਲੋੜਵੰਦ ਆ, ਇਹ ਹੜ੍ਹ ਪ੍ਰਭਾਵਿਤ ਆ। ਫਿਰ ਉਹਨਾਂ ਨੂੰ ਪਰਚੀ ਕੱਟ ਕੇ ਦਿੱਤੀ ਜਾਂਦੀ ਹੈ ਕਿਸ ਕਿਸਮ ਦੀ ਉਹਦੀ ਲੋੜ ਆ, ਉਹਦੀ ਰਾਸ਼ਨ ਦੀ ਲੋੜ ਆ, ਉਹ ਕੋਈ ਆਪਣੇ ਘਰ ਨੂੰ ਕਵਰ ਕਰਨਾ ਚਾਹੁੰਦਾ, ਉਹਨੂੰ ਤਰਪਾਲਾਂ ਦੀ ਲੋੜ ਆ, ਜਿੱਦਾਂ ਦੀ ਵੀ ਲੇਡੀਜ਼ ਦਾ ਆਪਣਾ ਸਮਾਨ, ਦਵਾਈਆਂ ਦਾ ਇੱਕ ਕੈਂਪ ਸਾਡੇ ਕੋਲ ਦੋ ਐਂਬੂਲੈਂਸ ਇੱਥੇ ਪਹੁੰਚੀਆਂ। ਸੋ ਉਸ ਤਰੀਕੇ ਨਾਲ ਰਜਿਸਟ੍ਰੇਸ਼ਨ ਕਰਕੇ ਪਹਿਲਾਂ ਪ੍ਰੋਪਰ ਅਸੀਂ ਛੇ ਸੌ ਬਤਾਲੀ ਘਰਾਂ ਦੀ ਰਜਿਸਟ੍ਰੇਸ਼ਨ ਕਰਕੇ ਕੱਲ੍ਹ ਤੱਕ ਉਹਨਾਂ ਨੂੰ ਛੇ ਸੌ ਬਤਾਲੀ ਪਰਿਵਾਰਾਂ ਨੂੰ ਰਾਸ਼ਨ ਦੇ ਚੁੱਕੇ ਹਾਂ। ਤੇ ਅਸੀਂ ਇਹ ਨਹੀਂ ਕਹਿੰਦੇ ਵੀ ਇਹ ਕੋਈ ਸਾਡੀ ਸੰਸਥਾ, ਅਸੀਂ ਕਹਿੰਦੇ ਕੋਈ ਵੀ ਸੰਸਥਾ ਸੇਵਾ ਕਰਨਾ ਚਾਹੁੰਦੀ ਹੈ, ਸਾਡੇ ਕੋਲ ਸਮਾਨ ਲੈ ਕੇ ਜਾਵੇ, ਉਹਦੇ ਕੋਲ ਬਕਾਇਦਾ ਰਜਿਸਟ੍ਰੇਸ਼ਨ ਹੋਵੇ।
ਵੀਰੇ, ਇਹ ਬੇਸ ਕੈਂਪ ਤੁਹਾਨੂੰ ਸੈੱਟ ਕਰੇ ਨੂੰ, ਉਰੇ ਆਏ ਨੂੰ ਕਿੰਨੇ ਕੁ ਦਿਨ ਹੋ ਚੁੱਕੇ ਨੇ?
ਦਸ ਦਿਨ ਹੋ ਗਏ ਆ ਜੀ। ਪਹਿਲਾਂ ਅਸੀਂ ਇੱਥੇ ਵੀਰਾਂ ਨਾਲ ਮੀਟਿੰਗ ਕੀਤੀ, ਜਗ੍ਹਾ ਵੇਖੀ। ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਇੰਨੇ ਭੈਣ ਭਰਾ ਸਮਾਨ ਲੈ ਕੇ ਆ ਰਹੇ, ਸੰਸਥਾਵਾਂ ਆ ਰਹੀਆਂ ਵੀ ਉਹ ਜੇ ਸਾਡੀ ਜਿਹੜੀ ਜਗ੍ਹਾ ਥੋੜੀ ਪੈ ਗਈ ਹੈ।
ਤੇ ਬਹੁਤ ਸਾਰੇ ਆ ਹੁਣੇ ਹੁਣੇ ਭੈਣਾਂ ਦਿੱਲੀ ਤੋਂ ਆਈਆਂ ਨੇ, ਲੁਧਿਆਣੇ ਤੋਂ ਵੀਰ ਜਿਹੜੇ ਆ ਸੇਵਾ ਲੈ ਕੇ ਆ ਰਹੇ ਆ। ਜਿਵੇਂ ਪੰਜਾਬ ਦੇ ਸ਼ਾਹੀ ਇਮਾਮ ਉਸਮਾਨ ਲੁਧਿਆਣਵੀ ਜੀ, ਉਹਨਾਂ ਦੇ ਨਾਂ ਉਹਨਾਂ ਨੇ ਐਲਾਨ ਕੀਤਾ ਪੂਰੇ ਭਾਰਤ ਦੇ ਮੁਸਲਮਾਨਾਂ ਨੂੰ। ਮੁਸਲਮਾਨ ਜਥੇਬੰਦੀਆਂ ਸਾਡੇ ਤੋਂ ਯੂਪੀ ਤੱਕ ਪਹੁੰਚ ਰਹੀਆਂ, ਰਾਜਸਥਾਨ ਤੋਂ। ਫਿਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਾਬਕਾ, ਉਹਨਾਂ ਦੇ ਨਾਲ ਜਿੰਨੀਆਂ ਟੀਮਾਂ ਨੇ, ਫਿਰ ਸਾਡੀ ਸਿੱਖ ਕੁਆਲਿਟੀ ਟੀਮ ਫਗਵਾੜਾ, ਲੁਧਿਆਣੇ ਤੋਂ ਟੀਮ ਸੋਲਾਂ ਸੌ ਨੜਿਨਵੇਂ, ਜਿੰਨੀਆਂ ਟੀਮਾਂ, ਅਸਲ 'ਚ ਅਸੀਂ ਸਾਰੇ ਵੀਰ ਸੇਵਾ ਕਰਕੇ ਇੱਕ ਦੂਜੇ ਨਾਲ ਜੁੜੇ ਹੋਏ ਆ। ਸੋ ਉਹਦਾ ਕਰਕੇ ਅੱਗੇ ਦੀ ਅੱਗੇ ਫਿਰ ਜਿਹੜੀ ਚੇਨ ਹੈ ਉਹ ਬਣਦੀ ਜਾ ਰਹੀ।
ਤੁਸੀਂ ਐਨ ਜੀ ਓ ਤੇ ਬੇਸ ਕੈਂਪ ਵਿੱਚ ਜੇ ਡਿਫਰੈਂਸ ਕਰਨਾ ਹੋਵੇ ਤਾਂ ਕਿਵੇਂ ਕਰੋਗੇ? ਕਿਉਂਕਿ ਐਨ ਜੀ ਓਜ਼ ਨੂੰ ਲੈ ਕੇ ਵੀ ਪਿੱਛੇ ਬਹੁਤ ਜ਼ਿਆਦਾ ਗੁਰੇਜ਼ ਲੋਕਾਂ ਨੇ ਕੀਤਾ ਵੀ ਇਹਨਾਂ ਨੇ ਖਬਰੇ ਆਪਦੇ ਲਈ ਜਾਂ ਆਪਦੀ ਸਹੂਲਤਾਂ ਲਈ ਸੇਵਾ ਕਰਨੀ ਸ਼ੁਰੂ ਕੀਤੀ ਹੈ, ਤੇ ਉਹ ਜਿਹੜੀ ਸੇਵਾ ਹੈ ਉਹ ਵਾਕਈ ਸੇਵਾ ਰਹਿੰਦੀ ਨਹੀਂਗੀ। ਫਿਰ ਉਹਦੇ ਬਾਰੇ ਤੁਸੀਂ ਉਹਨਾਂ ਨੂੰ ਜੇ ਅੱਡ ਕਰਨਾ ਹੋਵੇ ਤਾਂ ਕਿਵੇਂ ਕਰੋਗੇ? ਅਸੀਂ ਇੱਥੇ ਵੇਖ ਸਕਦੇ ਹਾਂ ਵੀ ਤੁਸੀਂ ਡਾਕਟਰਸ ਦਾ ਵੀ ਇੰਤਜ਼ਾਮ ਕੀਤਾ ਹੋਇਆ, ਜਿਹਦੇ ਬਾਰੇ ਅਸੀਂ ਬਾਅਦ ਚ ਗੱਲ ਕਰਾਂਗੇ।
ਵੇਖੋ ਜੀ, ਵੈਸੇ ਆਪਾਂ ਨੂੰ ਇਹੋ ਜਿਹੀ ਮੁਸੀਬਤ ਦੀ ਘੜੀ ਵਿੱਚ ਮੈਂ ਚਾਹੁੰਦਾ ਵੀ ਸਾਨੂੰ ਕ੍ਰਿਟਿਸਿਜ਼ਮ ਨਹੀਂ ਕਰਨਾ ਚਾਹੀਦਾ, ਪਰ ਫਿਰ ਵੀ ਮੈਂ ਜਿਵੇਂ ਪਹਿਲਾਂ ਕਿਹਾ, ਕੁਝ ਲੋਕ ਚੰਗੇ ਹੁੰਦੇ, ਕੁਝ ਮਾੜੇ ਹੁੰਦੇ ਆ। ਪਰ ਜਿਹੜੀਆਂ ਐਨ ਜੀ ਓ ਸ਼ਨਾਖਤ ਕਰਕੇ ਸੇਵਾ ਕਰ ਰਹੀਆਂ ਵਾ, ਜਿਹੜੀਆਂ ਐਨ ਜੀ ਓ ਵਾਕਿਆ ਚਾਹੁੰਦੀਆਂ ਵੀ ਆਉਣ ਡੇਢ ਦੋ ਮਹੀਨੇ ਸੇਵਾ ਚੱਲਣੀ ਆ, ਜਿੰਨਾ ਚਿਰ ਤੱਕ ਕਿਸਾਨਾਂ ਦੀਆਂ ਕਣਕਾਂ ਨਹੀਂ ਬੀਜੀਆਂ ਜਾਂਦੀਆਂ ਓਨੇ ਚਿਰ ਤੱਕ ਇਹ ਸਾਰੀ ਸੇਵਾ ਚੱਲਣੀ ਆ। ਤੇ ਜਿਹੜੇ ਇਦਾਂ ਨਾਲ ਕਿਸਾਨਾਂ ਦੇ ਜਾਂ ਲੋੜਵੰਦ ਪਰਿਵਾਰ, ਮਜ਼ਦੂਰ ਪਰਿਵਾਰ ਜਿਨ੍ਹਾਂ ਦੇ ਘਰ ਡਿੱਗ ਪਏ, ਜਿਹੜੇ ਉਹਨਾਂ ਨਾਲ ਲਗਾਤਾਰ ਸੇਵਾ ਨਿਭਾ ਰਹੇ ਆ, ਉਹਨਾਂ ਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ, ਉਹਨਾਂ ਦਾ ਸਾਨੂੰ ਸਾਥ ਦੇਣਾ ਚਾਹੀਦਾ। ਸਗੋਂ ਇਦਾਂ ਹੁੰਦਾ ਵੀ ਕਿਸ ਜਿਸ ਫੀਲਡ ਦੇ ਵਿੱਚ ਜਿਹੜਾ ਬੰਦਾ ਜ਼ਿਆਦਾ ਤਜਰਬੇਕਾਰ ਆ, ਲੋਕਲ ਲੋਕਾਂ ਨੂੰ ਨਾਲ ਲੈ ਕੇ ਉਸ ਤਰੀਕੇ ਨਾਲ ਸੇਵਾ ਕਰਨੀ ਚਾਹੀਦੀ ਆ। ਸੋ ਮੈਂ ਤਾਂ ਇਹ ਗੱਲ ਕਹਿਣਾ ਵੀ ਜਿਹੜੀਆਂ ਐਨ ਜੀ ਓ ਵਧੀਆ ਕੰਮ ਕਰਦੀਆਂ, ਵਾਕਿਆ ਪੀੜਤ ਪਰਿਵਾਰਾਂ ਤੱਕ ਪਹੁੰਚਦੀਆਂ, ਉਹਨਾਂ ਨੂੰ ਸਲੂਟ ਆ। ਬਾਕੀਆਂ ਨੂੰ ਵੀ ਬੇਨਤੀ ਆ, ਅਸੀਂ ਇਹ ਕਹਿੰਦੇ ਆ ਵੀ ਵੇਖੋ, ਇਹ ਜਿਹੜਾ ਤਜਰਬਾ ਨਾ, ਗੁਰੂ ਸਾਹਿਬਾਨ ਨੇ ਇਤਿਹਾਸ ਗੁਰਬਾਣੀ ਦੇ ਵਿੱਚ ਸਾਨੂੰ ਆਈਡੀਆ ਦਿੱਤੇ ਬੜੇ ਵੱਡੇ। ਇਹ ਤਰੀਕਾ ਇੱਕ ਕੰਮ ਕਰਨ ਦਾ ਵੀ ਪਹਿਲਾਂ ਰਜਿਸਟ੍ਰੇਸ਼ਨ ਕਰੋ, ਪਰਿਵਾਰਾਂ ਨੂੰ ਮਿਲੋ। ਤੇ ਅਸੀਂ ਹੱਥ ਜੋੜ ਕੇ ਪਰਿਵਾਰਾਂ ਨੂੰ ਇਹ ਕਹਿੰਦੇ, ਜਦੋਂ ਮਿਲਦੇ ਆ ਅਸੀਂ ਇਹ ਗੱਲ ਕਹਿੰਦੇ ਵੀ ਅਸੀਂ ਤੁਹਾਨੂੰ ਕੁਝ ਦੇਣ ਨਹੀਂ ਆਏ, ਅਸੀਂ ਸਿਰਫ ਤੁਹਾਡਾ ਪਤਾ ਲੈਣ ਆਏ ਆ ਕਿ ਤੁਹਾਨੂੰ ਇਹ ਲੱਗੇ ਵੀ ਸਾਡੇ ਭਰਾ ਸਾਡੇ ਨਾਲ ਖੜੇ ਆ। ਸੋ ਇਸ ਕਰਕੇ ਸਾਰਿਆਂ ਨੂੰ ਵਧੀਆ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ। ਮੈਂ ਤੇ ਤੁਹਾਡੇ ਮਾਧਿਅਮ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦਾ ਵਾਂ, ਜ਼ਰੂਰ ਇਹਨੂੰ ਕੱਟ ਕੇ ਵੱਖਰਾ ਪਾਇਓ, ਜੇਕਰ ਅਸੀਂ ਸੇਵਾ ਕਰਨ ਵਾਲੇ ਤੇ ਸੇਵਾ ਪ੍ਰਾਪਤ ਕਰਨ ਵਾਲੇ ਤੇ ਸੇਵਾ ਕਰਾਉਣ ਵਾਲੇ ਸਾਰੇ ਇਮਾਨਦਾਰੀ ਨਾਲ ਕੰਮ ਕਰੀਏ ਤੇ ਜਿੰਨਾ ਪੰਜਾਬ ਦਾ ਨੁਕਸਾਨ ਹੋਇਆ ਅਸੀਂ ਦਸਾਂ ਦਿਨਾਂ ਦੇ ਵਿੱਚ ਉਹ ਸਾਰਾ ਸੈੱਟ ਕਰ ਸਕਦੇ ਹਾਂ।
ਮੈਂ ਅੱਜ ਹੀ ਸਵੇਰੇ ਕਿਤੇ ਪੜ੍ਹ ਰਹੀ ਸੀ, ਉਹ ਕਹਿੰਦੇ ਸੀਗੇ ਵੀ ਚਾਹੇ ਅਸੀਂ ਕੱਲੋ ਕੱਲੇ ਗਰੀਬ ਹੋ ਸਕਦੇ ਹਾਂ, ਪਰ ਜਦੋਂ ਅਸੀਂ ਸਾਰੇ ਇਕੱਠੇ ਹੁੰਨੇ ਆ, ਸਾਂਝੇ ਹੁੰਨੇ ਆ, ਸਾਡੇ ਵਰਗੀ ਅਮੀਰ ਕੌਮ ਹੀ ਨਹੀਂਗੀ ਕਿਤੇ। ਸਤਿ ਸ਼੍ਰੀ ਅਕਾਲ ਭੈਣ ਜੀ, ਤੁਸੀਂ ਪਿੰਡਾਂ ਦਾ ਮੁਆਇਜ਼ਾ ਲੈ ਕੇ ਆਏ ਹੋ, ਤੁਸੀਂ ਮੈਨੂੰ ਐਂ ਦੱਸੋ ਵੀ ਔਰਤਾਂ ਨੂੰ ਕਿਹੜੀ ਕਿਹੜੀ ਸਮੱਸਿਆ ਦਾ ਉੱਥੇ ਮੁਕਾਬਲਾ ਕਰਨਾ ਪੈ ਰਿਹਾ ਹੈ?
ਸਤਿ ਸ਼੍ਰੀ ਅਕਾਲ। ਪਹਿਲੇ ਤੇ ਮੈਂ ਆਪਣਾ ਨਾਮ ਦੱਸਣਾ ਚਾਹਾਂਗੀ, ਮੈਂ ਇੰਦਰਜੀਤ ਕੌਰ ਹਾਂ ਔਰ ਮੈਂ ਦਿੱਲੀ ਤੋਂ ਆਈ ਹਾਂ। ਪੰਜ ਦਿਨ ਤੋਂ ਮੈਂ ਇਹਨਾਂ ਦੇ ਨਾਲ ਇੱਥੇ ਸੇਵਾ ਕਰ ਰਹੀ ਹਾਂ ਔਰ ਮੈਨੂੰ ਬਹੁਤ ਤਸੱਲੀ ਹੋ ਰਹੀ ਹੈ ਕਿ ਮੈਨੂੰ ਲੱਗਾ ਕਿ ਮੈਂ ਬਿਲਕੁਲ ਸਹੀ ਜਗ੍ਹਾ ਤੇ ਪਹੁੰਚੀ ਹਾਂ, ਕਿਉਂਕਿ ਮੈਂ ਬਿਲਕੁਲ ਗਰਾਊਂਡ ਲੈਵਲ ਤੇ ਸੇਵਾ ਕਰਨਾ ਚਾਹੁੰਦੀ ਸੀ ਤੇ ਮੈਂ ਇੱਥੇ ਇਹਨਾਂ ਦੀ ਸੇਵਾ ਦੇਖ ਕੇ ਵੀ ਬਹੁਤ ਇੰਪ੍ਰੈਸ ਹੋਈ ਤੇ ਮੈਂ ਸੋਚਿਆ ਕਿ ਮੈਂ ਇੱਥੇ ਰਹਿ ਕੇ ਹੀ ਸੇਵਾ ਕਰਾਂਗੀ ਲੰਬੇ ਸਮੇਂ ਤੱਕ।
ਅਸੀਂ ਪਿੰਡਾਂ ਵਿੱਚ ਗਏ ਸੀ, ਉੱਥੇ ਅਸੀਂ ਦੇਖਿਆ ਕਿ ਇੱਕ ਤੇ ਮੈਨੂੰ ਲੱਗਦਾ ਕਿ ਇੱਥੇ ਹਾਈਜੀਨ ਉੱਪਰ ਬਿਲਕੁਲ ਅਵੇਅਰਨੈਸ ਨਹੀਂ ਹੈ ਲੇਡੀਜ਼ ਨੂੰ ਕਿ ਉਹਨਾਂ ਨੂੰ ਡਾਈਪਰ ਔਰ ਸੈਨੀਟਰੀ ਨੈਪਕਿਨ 'ਚ ਕੋਈ ਫਰਕ ਨਹੀਂ ਪਤਾ, ਔਰ ਅਸੀਂ ਉਹਨਾਂ ਨੂੰ ਦੇ ਵੀ ਰਹੇ ਹਾਂ, ਬਟ ਮੈਨੂੰ ਲੱਗਦਾ ਕਿ ਸਟਿਲ ਬੜੀ ਜ਼ਰੂਰਤ ਹੈ ਉਹਨਾਂ ਨੂੰ ਸਮਝਾਉਣ ਦੀ, ਸਿਖਾਉਣ ਦੀ।
ਜਿਵੇਂ ਭਾਈ ਜੀ ਨੇ ਹੁਣੇ ਦੱਸਿਆ ਵੀ ਆਪਣੇ ਉੱਥੇ ਪੰਜ ਪੰਜ ਛੇ ਛੇ ਫੁੱਟ ਪਾਣੀ ਹੈ, ਤੇ ਜਿਹੜੇ ਸ਼ਹਿਰ 'ਚ ਲੈ ਕੇ ਰਹਿੰਦੇ ਲੋਕ ਲੋਕ ਨੇ ਜੋ ਸੁਰੱਖਿਅਤ ਨੇ, ਉਹਨਾਂ ਦਾ ਹਮੇਸ਼ਾ ਇੱਕ ਸਵਾਲ ਆਉਂਦਾ ਔਰਤਾਂ ਨੂੰ ਲੈ ਕੇ ਵੀ ਉਹ ਵਾਸ਼ਰੂਮਸ ਦੀ ਐਕਸੈਸਿਬਿਲਿਟੀ ਕਿਵੇਂ ਹੈ, ਉਹ ਆਪਣਾ ਵਾਸ਼ਰੂਮ ਕਿਵੇਂ ਜਾ ਪਾ ਰਹੀਆਂ ਨੇ?
ਦੇਖੋ, ਅਸੀਂ ਦੋ ਦਿਨ ਪਹਿਲੇ ਗਏ ਸੀ ਤੇ ਜਿਹੜੇ ਲੋਕ ਘਰਾਂ ਵਿੱਚ ਰਹਿ ਰਹੇ ਹੈ ਉੱਥੇ ਤੇ ਉਹਨਾਂ ਨੂੰ ਦਿੱਕਤ ਹੈ ਪਾਣੀ ਦੀ। ਹੁਣ ਜਿਹੜਾ ਵੀ ਉਹਨਾਂ ਕੋਲ ਪਾਣੀ ਹੈਗਾ ਉਹ ਯੂਜ਼ ਕਰ ਰਿਹਾ ਹੈ। ਅਸੀਂ ਕੋਸ਼ਿਸ਼ ਕੀਤੀ ਹੈ ਔਰ ਉੱਥੋਂ ਵੀ ਸਾਨੂੰ ਇਹਨਾਂ ਨੇ ਪਾਣੀ ਪ੍ਰੋਵਾਈਡ ਕਰਵਾਇਆ ਸੀ ਕਿ ਜਿੰਨਾ ਘਰਾਂ ਕੋਲ ਪਾਣੀ ਨਹੀਂ ਹੈਗਾ ਸੀ ਉਹਨਾਂ ਨੂੰ ਪਾਣੀ ਦੇ ਕੇ ਆਏ। ਜਿੰਨਾ ਘਰਾਂ ਤੱਕ ਅਸੀਂ ਗਏ ਸੀ ਉਹਨਾਂ ਨੂੰ ਸਮਝਾ ਕੇ ਵੀ ਆਏ ਹਾਂ ਕਿ ਤੁਹਾਨੂੰ ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਣਾ ਹੈ, ਜੋ ਤੁਹਾਡਾ ਨੁਕਸਾਨ ਹੋਇਆ ਹੈ, ਸਮਾਨ ਦਾ ਨੁਕਸਾਨ ਹੋਇਆ ਹੈ, ਉਸ ਤੋਂ ਪਹਿਲੇ ਤੁਸੀਂ ਆਪਣੀ ਹਾਈਜੀਨ ਦਾ ਔਰ ਆਪਣੇ ਸਰੀਰ ਦਾ ਵੀ ਆਪਣਾ ਧਿਆਨ ਰੱਖਣਾ ਹੈ। ਤੇ ਹੁਣ ਮੈਨੂੰ ਲੱਗਦਾ ਕਿ ਇਹਦੇ ਤੇ ਹਲੇ ਬਹੁਤ ਜ਼ਿਆਦਾ ਕੰਮ ਕਰਨ ਦੀ ਜ਼ਰੂਰਤ ਹੈ, ਬਟ ਉਹੀ ਹੈ ਕਿ ਉਹ ਜਿ ਉਹਨਾਂ ਕੋਲ ਜਗ੍ਹਾ ਹੈਗੀ ਹੈ ਉੱਥੇ ਹੀ ਉਹ ਸਾਰਾ ਕੁਝ ਆਪਣਾ ਕਰ ਰਿਹਾ ਹੈ।
ਵੀਰ ਜੀ, ਲੋਕਲਸ ਨੇ ਹਾਲੇ ਤੱਕ ਉਹਨਾਂ ਕੋਲ ਕਿਹੜੀ ਚੀਜ਼ ਪਹੁੰਚ ਚੁੱਕੀ ਹੈ ਤੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਕੀ ਲੱਗਦਾ ਵੀ ਕਿਹੜੀਆਂ ਚੀਜ਼ਾਂ ਦੀ ਹੋਰ ਲੋੜ ਪਏਗੀ ਤਾਂ ਜੋ ਸੰਗਤ ਇਸ ਚੀਜ਼ ਦਾ ਧਿਆਨ ਰੱਖ ਕੇ ਬਣਦੀ ਸੇਵਾ ਪਹੁੰਚਦੀ ਕਰੇ?
ਇਹਦੇ ਵਿੱਚ ਫਸਟ ਜੋ ਨੀਡ ਸੀ ਉਹ ਪੀਣ ਵਾਲੇ ਪਾਣੀ ਦੀ ਸੀ, ਕਿਉਂਕਿ ਪਾਣੀ ਜਦੋਂ ਦਰਿਆ ਵਾਲਾ ਆਇਆ ਉਹ ਜਿਹੜੇ ਲੋਕਾਂ ਨੇ ਘਰਾਂ ਵਿੱਚ ਬੋਰ ਕਰੇ ਹੋਏ ਸੀ ਉਹਨਾਂ ਵਿੱਚ ਪਾਣੀ ਪੈ ਗਿਆ। ਫਸਟ ਨੀਡ ਪਾਣੀ ਪੂਰਾ ਕਰਿਆ, ਫਿਰ ਬੇਬੀ ਫੂਡ ਔਰ ਜਿਹੜਾ ਹਿਊਮਨ ਫੂਡ ਦੀ ਲੋੜ ਸੀ ਉਹਦੀ ਨੀਡ ਵੀ ਪੂਰੀ ਹੋ ਚੁੱਕੀ ਹੈ। ਪਸ਼ੂਆਂ ਦਾ ਚਾਰਾ ਔਰ ਉਹਨਾਂ ਲਈ ਸੁੱਕਾ ਰਾਸ਼ਨ ਜੋ ਤੂੜੀ ਵਗੈਰਾ ਖਾਂਦੇ ਨੇ ਉਹਨਾਂ ਲਈ ਵੀ ਜੋ ਆ ਲਗਭਗ ਪ੍ਰਬੰਧ ਹੋ ਚੁੱਕੇ ਆ। ਉਹਦੇ ਵਿੱਚ ਗਵਰਨਮੈਂਟ ਸੈਕਟਰ ਵੀ ਕੰਮ ਕਾਫੀ ਕਰਿਆ। ਹੁਣ ਜਿਹੜੀ ਅੱਗੇ ਵਾਲੀ ਨੀਡ ਹੋਏਗੀ ਉਹ ਜਿਹੜੇ ਗਰੀਬ ਲੋਕਾਂ ਦੇ ਘਰ ਡਿੱਗ ਗਏ ਉਹਨਾਂ ਨੂੰ ਦੁਬਾਰਾ ਉਸਾਰੀ ਕਰਨ ਲਈ, ਪਲੱਸ ਜਿਹੜੇ ਛੋਟੇ ਕਿਸਾਨ ਨੇ ਜਾਂ ਆਮ ਕਿਸਾਨ ਭਰਾ ਨੇ ਉਹਨਾਂ ਦੇ ਖੇਤ ਦੀ ਦੁਬਾਰਾ ਨਵੀਂ ਬਿਜਾਈ ਦੀ ਉਹ ਨਵੀਂ ਨੀਡ ਹੈ ਇਹਨਾਂ ਦੀ। ਉਹਦੇ ਵਾਸਤੇ ਕਾਫੀ ਸੰਸਥਾਵਾਂ ਜੋ ਆ ਰਹੀਆਂ ਸਾਡੇ ਕੋਲੇ, ਉਹ ਇੱਥੇ ਵੀ ਰਾਬਤਾ ਕਰ ਰਹੇ। ਮੈਂ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਸੰਗਤਾਂ ਨੂੰ ਇਹ ਬੇਨਤੀ ਕਰਾਂਗਾ ਵੀ ਜਿੰਨਾ ਵੀ ਹੋ ਸਕਦਾ ਜੋ ਕਿਸਾਨ ਨੇ ਜਿਨ੍ਹਾਂ ਦਾ ਨੁਕਸਾਨ ਹੋ ਗਿਆ, ਲਗਭਗ ਦੋ ਸਾਲ ਦੇ ਵਿੱਚ ਇਹ ਦੂਜੀ ਵਾਰੀ ਨੁਕਸਾਨ ਹੋਣ ਵਾਲਾ। ਕਿਸੇ ਨੇ ਪਰਿਵਾਰ ਦੇ ਵਿੱਚ ਕੋਈ ਫੰਕਸ਼ਨ ਆ, ਬੱਚਿਆਂ ਦੀ ਸਟੱਡੀ ਹੋ ਰਹੀ ਆ, ਸਭ ਕੁਝ ਰੁਕ ਜਾਂਦਾ। ਜੋ ਉਹਨਾਂ ਦਾ ਘਰੇਲੂ ਆ ਜਿੰਨਾ ਖਰਚਾ ਇੱਥੋਂ ਨਿਕਲਦਾ ਉਹਦੇ ਵਾਸਤੇ ਲੋੜ ਨਵੀਂ ਫਸਲ ਦੀ ਬਿਜਾਈ ਲਈ ਪਊਗੀ। ਉਹਦੇ ਵਾਸਤੇ ਜਿਹੜੇ ਸਹਿਯੋਗੀ ਦਲ ਨੇ ਉਹ ਸਹਿਯੋਗ ਕਰਨ ਔਰ ਅੱਗੇ ਤੋਂ ਵੀ ਕਰ ਰਹੇ ਆ ਜਿੰਨਾ ਵੀ ਹੋ ਸਕੇ, ਕਿਉਂਕਿ ਉਹ ਖਰਚਾ ਬਹੁਤ ਜ਼ਿਆਦਾ ਹੋਏਗਾ।
ਬੱਚਿਆਂ ਦੀਆਂ ਫੀਸਾਂ ਖਾਸ ਤੌਰ ਤੇ ਬੱਚਿਆਂ ਦੇ ਕੱਪੜੇ ਜਿਹੜੇ ਸਕੂਲਾਂ 'ਚ ਪੜ੍ਹਦੇ ਆ, ਕਾਲਜਾਂ 'ਚ ਬੱਚੇ ਪੜ੍ਹਦੇ ਆ, ਡਾਕਟਰੀ ਸਹਾਇਤਾ ਜੋ ਜ਼ਿਆਦਾ ਬਿਮਾਰ ਲੋਕ, ਬਜ਼ੁਰਗ ਲੋਕ ਨੇ, ਜਾਂ ਜਿਵੇਂ ਅੱਗੇ ਸਰਦੀ ਆ ਜਾਣੀ ਹੈ ਬਹੁਤ ਜਲਦੀ, ਉਹਦੇ ਵਾਸਤੇ ਗਰਮ ਕੱਪੜੇ, ਇਹਨਾਂ ਚੀਜ਼ਾਂ ਦੀ ਖਾਸ ਤੌਰ ਤੇ ਇਹਨਾਂ ਦਾ ਧਿਆਨ ਰੱਖਣ ਦੀ ਲੋੜ ਆ।
ਜੀ,
ਬਾਕੀ ਦਰਿਆ ਦੇ ਬਹੁਤ ਇੱਕ ਕਿਲੋਮੀਟਰ ਦੇ ਏਰੀਏ 'ਚ ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਦਰਿਆ ਨੇ ਕਿਤੇ ਮਿੱਟੀ ਪੁੱਟ ਕੇ ਰੇਤਾ ਲੈ ਜਾਂਦੀ, ਕਿਤੇ ਰੇਤਾ ਚੁੱਕ ਕੇ ਕਿਸੇ ਚੰਗੀ ਜ਼ਮੀਨ ਦੇ ਵਿੱਚ ਰੇਤਾ ਪਾਤੀ ਆ। ਉਹ ਜ਼ਮੀਨਾਂ ਜੀ ਕਿਸਾਨਾਂ ਦੀਆਂ ਜਿਹੜੀਆਂ ਖਰਾਬ ਹੋ ਗਈਆਂ, ਉਹਨਾਂ ਨੂੰ ਠੀਕ ਕਰਨ ਵਾਸਤੇ ਇੱਕ ਸਪੈਸ਼ਲ ਖਰਚੇ ਦੀ ਲੋੜ ਆ। ਬਾਕੀ ਜਿਹੜੇ ਬੰਨ ਟੁੱਟ ਗਏ ਆ, ਬਹੁਤ ਸਾਰੇ ਬੰਨ ਜਿਹੜੇ ਉਹ ਟੁੱਟ ਗਏ ਆ, ਉਹ ਦੁਬਾਰਾ ਸਰਕਾਰ ਦੇ, ਜਿਵੇਂ ਮੈਂ ਹੁਣ ਕ੍ਰਿਟੀਸਿਜ਼ਮ ਕਰਨੀ ਪਊਗੀ, ਸੋਲਾਂ ਸੌ ਕਰੋੜ ਨਾਲ ਕੀ ਬਣਨਾ?
ਹੂੰ
ਇਹ ਤਾਂ ਬਹੁਤ ਵੱਡੇ ਪੱਧਰ ਤੇ ਬੜੇ ਯੋਜਨਾਬੱਧ ਤਰੀਕੇ ਨਾਲ ਪੰਜਾਬ ਦੇ ਲੋਕਾਂ ਦੀ, ਬਾਕੀ ਸਾਰੇ ਦੇਸ਼ ਦੇ ਲੋਕਾਂ ਨੂੰ ਸੇਵਾ ਕਰਨ ਦੀ ਜ਼ਰੂਰਤ ਹੈ।
ਬਾਪੂ ਜੀ, ਤੁਹਾਨੂੰ ਲੱਗਦਾ ਹੈ ਵੀ ਕੀ ਇਹ ਹੜ੍ਹ ਰੋਕੇ ਜਾ ਸਕਦੇ ਸੀਗੇ ਕੀ?
ਹਾਂਜੀ, ਬਿਲਕੁਲ ਹੜ੍ਹ ਜਿਹੜੇ ਆ ਰੋਕੇ ਜਾ ਸਕਦੇ ਸੀ। ਇਹਦੀ ਪ੍ਰੋਬਲਮ ਇਹ ਆ ਵੀ ਜਿਵੇਂ ਬੀਬੀਐਮਬੀ ਹੈ, ਉਹਦਾ ਚੇਅਰਮੈਨ, ਉਹਦੇ ਜਿਹੜੇ ਏ ਕਲਾਸ ਅਫਸਰ ਨੇ ਉਹ ਪੰਜਾਬ ਦੇ ਹੋਣੇ ਚਾਹੀਦੇ ਆ, ਤਾਂ ਕਿ ਉਹਨਾਂ ਨੂੰ ਪੰਜਾਬ ਦੇ ਥੱਲੇ ਵਾਲੇ ਇਲਾਕੇ ਦੇ ਵਿੱਚ ਕਦੋਂ ਕਿੰਨਾ ਪਾਣੀ ਛੱਡਿਆ ਜਾ ਸਕਦਾ ਹੈ।
ਹੂੰ
ਨੰਬਰ ਇੱਕ। ਨੰਬਰ ਦੋ, ਜਿਹੜੇ ਡੈਮ ਨੇ ਪੌਂਗ ਡੈਮ, ਥੀਨ ਡੈਮ, ਭਾਖੜਾ ਡੈਮ, ਇਹ ਘੱਟ ਤੋਂ ਘੱਟ ਤੀਹ ਫੁੱਟ ਦੀ ਜਿਹੜੀ ਹੈ ਉਹਦੇ ਵਿੱਚ ਗੈਪ ਰੱਖਣਾ ਚਾਹੀਦਾ, ਵੀ ਬਰਸਾਤ ਦੀ ਵੇਟ ਕਰਨੀ ਚਾਹੀਦੀ ਜਿਆਦੀ। ਜਦੋਂ ਇਹ ਜਿਹੜੇ ਚੇਅਰਮੈਨ ਲੱਗਦੇ ਆ, ਏਡੇ ਵੈਲ ਕੁਆਲੀਫਾਈਡ ਅਫਸਰ ਹੁੰਦੇ, ਉਹਨਾਂ ਨੂੰ ਇਹ ਪਤਾ ਕਿਉਂ ਨਹੀਂਗਾ ਤੇ ਅਸੀਂ ਡੈਮ ਭਰ ਰਹੇ ਆ ਤੇ ਅਜੇ ਬਰਸਾਤ ਰੁੱਤ, ਮੌਨਸੂਨ ਦੀ ਰੁੱਤ ਜਿਹੜੀ ਉਹ ਅਜੇ ਬਾਕੀ ਆ, ਤੇ ਉਹ ਡੈਮ ਭਰ ਕੇ ਬੈਠੇ ਰਹਿੰਦੇ ਆ। ਜਦੋਂ ਫਲੱਡ ਆਉਂਦਾ ਇੱਕਦਮ, ਬਰਸਾਤ ਆਉਂਦੀ ਇੱਕਦਮ ਪਾਣੀ ਥੱਲੇ ਛੱਡ ਦਿੰਦੇ ਆ, ਤੇ ਨੁਕਸਾਨ ਜਿਹੜਾ ਪੰਜਾਬ ਦੇ ਲੋਕਾਂ ਦਾ ਹੁਣ ਦੋ ਸਾਲਾਂ ਦੇ ਵਿੱਚ, ਦੋ ਸਾਲਾਂ ਦੇ ਅੰਦਰ ਅੰਦਰ ਦੋ ਵਾਰੀ ਹੋ ਗਿਆ। ਇਸ ਕਰਕੇ ਜਿਹੜਾ ਹੈ ਫਲੱਡ ਬਿਲਕੁਲ ਰੋਕਿਆ ਜਾ ਸਕਦਾ ਹੈ। ਦੂਜੀ ਗੱਲ ਇਹ ਆ ਵੀ ਇਹ ਬੰਨ ਜਿਹੜੇ ਬੱਧੇ ਆ ਦੋ ਪਾਸਿਆਂ ਤੇ, ਇਹ ਫਿਰੋਜ਼ਪੁਰ ਸਾਈਡ, ਅੰਮ੍ਰਿਤਸਰ ਸਾਈਡ ਦਰਿਆ ਜਾਂ ਬਾਕੀ ਪਿੱਛੇ ਭਾਖੜਾ ਡੈਮ, ਪੌਂਗ ਡੈਮ ਤੱਕ ਬੰਨ ਬੰਨ ਤੇ ਦਰਿਆਵਾਂ ਦੇ ਦੋ ਬੰਨੀ ਸਰਕਾਰ ਨੇ ਬੰਨ ਦਿੱਤੇ, ਪਰ ਜਿਹੜੇ ਦਰਿਆ ਨੇ ਉਹਨਾਂ ਦੀ ਵਿੱਚੋਂ ਖੁਦਾਈ ਨਹੀਂ ਕੀਤੀ। ਖੁਦਾਈ ਕਿਉਂ ਨਹੀਂ ਕੀਤੀ? ਕਿਉਂਕਿ ਉਹ ਜ਼ਮੀਨ ਜਿਹੜੀ ਆ ਲੋਕਾਂ ਦੀ ਪਰਸਨਲ ਤੇ ਮਾਲਕੀ ਆ, ਤੇ ਮਾਲਕੀ ਜ਼ਮੀਨ ਦੇ ਵਿੱਚ ਸਰਕਾਰ ਖੁਦਾਈ ਨਹੀਂ ਕਰ ਸਕਦੀ। ਸਰਕਾਰ ਨੂੰ ਚਾਹੀਦਾ ਹੈ ਕਿ ਜਿੰਨੇ ਚੌੜੇ ਉਹਨੇ ਪੁਲ ਬਣਾਏ ਆ, ਜਿਵੇਂ ਹਰੀਕੇ ਹੈੱਡ ਬਣਾਇਆ ਹੈ ਜਾਂ ਹੋਰ ਬਾਕੀ ਪੁਲ ਨੇ, ਓਨੀ ਚੌੜੀ ਜ਼ਮੀਨ ਜਿਹੜੀ ਆ ਅਕਵਾਇਰ ਕਰਕੇ ਤੇ ਉਹਦੇ ਵਿੱਚੋਂ ਉਹਦੀ ਵੀਹ ਫੁੱਟ ਘੱਟ ਤੋਂ ਘੱਟ ਡੂੰਘਾਈ ਜਿਹੜੀ ਆ ਉਹਦੀ ਕਰਕੇ ਉਹਦੇ ਵਿੱਚੋਂ ਰੇਤਾ ਕੱਢ ਕੇ ਉਹਦੇ ਬੰਨੇ ਬਣਾਉਣੇ ਚਾਹੀਦੇ ਆ, ਤੇ ਜਿਹੜਾ ਐਡਾ ਵੱਡਾ ਨੁਕਸਾਨ ਇਹਨੂੰ ਰੋਕਿਆ ਜਾ ਸਕਦਾ। ਪਲਾਨਿੰਗ ਕਰਕੇ ਬਾਕੀ ਡੈਮ ਜਿਹੜੇ ਆ ਉਹ ਲੋੜ ਅਨੁਸਾਰ ਖਾਲੀ ਰੱਖ ਕੇ ਤੇ ਬਰਸਾਤ ਦੀ ਵੇਟ ਕਰਨੀ, ਮੌਨਸੂਨ ਦੀ ਜਿਹੜੀ ਅੱਜ ਕੱਲ ਤਾਂ ਮਤਲਬ ਸਰਕਾਰ ਦੇ ਕੋਲ ਜਾਂ ਮਤਲਬ ਇੰਨਾ ਮਤਲਬ ਫਿਊਚਰ ਦੱਸਿਆ ਜਾ ਸਕਦਾ ਕਦੋਂ ਬਰਸਾਤ ਹੋਣੀ ਹੈ, ਕਦੋਂ ਕੀ ਹੋਣਾ ਹੈ।
ਕੀ ਪਾਣੀ ਹੁਣ ਉਤਰਨਾ ਸ਼ੁਰੂ ਹੋ ਗਿਆ ਵੀਰ ਜੀ, ਕਿ ਹੱਲੇ ਹੋਰ ਚੜਨ ਦੇ ਆਸਾਰ ਤੁਹਾਨੂੰ ਲੱਗ ਰਹੇ ਨੇਗੇ?
ਪਾਣੀ ਦਾ ਲੈਵਲ ਕੁਝ ਦਿਨਾਂ ਤੋਂ ਇੱਕ ਜਗ੍ਹਾ ਤੇ ਚੱਲ ਰਿਹਾ, ਦੋ ਲੱਖ ਸੱਠ ਹਜ਼ਾਰ ਕਿਊਸਿਕ ਦੇ ਲਗਭਗ ਪਾਣੀ ਚੱਲ ਰਿਹਾ।
ਅੱਛਾ।
ਤੇ ਜੇ ਪਿੱਛੋਂ ਪਾਣੀ ਘਟਦਾ ਹੈ, ਬਰਸਾਤ ਨਹੀਂ ਹੁੰਦੀ, ਤੇ ਕੁਝ ਦਿਨਾਂ ਤੱਕ ਪਾਣੀ ਇਹ ਉਤਰ ਜਾਏਗਾ।
ਕਿੰਨੇ ਕੁ ਪਿੰਡ ਨੇ ਆਪਣੇ ਟੋਟਲ ਜਿਹੜੇ ਤੁਹਾਨੂੰ ਲੱਗਦਾ ਵੀ ਇੱਧਰ ਜਿੰਨਾ ਤੇ ਮਾਰ ਪਈ ਹੈ?
ਫਿਰੋਜ਼ਪੁਰ ਹਲਕੇ ਦੇ, ਫਿਰੋਜ਼ਪੁਰ ਸ਼ਹਿਰੀ ਦੇ ਚੁਤਾਲੀ ਪਿੰਡ ਨੇ ਜਿਹੜੇ ਪਾਣੀ ਦੀ ਮਾਰ ਹੇਠ ਨੇ। ਇਸੇ ਤਰ੍ਹਾਂ ਫਾਜ਼ਿਲਕਾ ਦੇ ਹੈਗੇ ਨੇ, ਇੱਧਰ ਦੂਸਰੇ ਵੀ ਜ਼ਿਲ੍ਹਿਆਂ ਦੇ ਕੁਝ ਪਿੰਡ ਹੈਗੇ ਨੇ। ਇੱਕ ਮੈਂ ਗੱਲ ਇੱਥੇ ਤੁਹਾਡੇ ਨਾਲ ਸਾਂਝੀ ਕਰੂੰਗਾ, ਸਾਡਾ ਜਿਹੜਾ ਇਹ ਸਾਂਝਾ ਬੇਸ ਕੈਂਪ ਆ, ਇਹਦੇ ਤੇ ਇੱਕ ਸਾਡੀ ਇਹ ਕੋਸ਼ਿਸ਼ ਜਾਰੀ ਆ ਵੀ ਅਸੀਂ ਸਮਾਨ ਦੇਣ ਲੱਗਿਆਂ ਕਿਸੇ ਦੀ ਫੋਟੋ ਨਹੀਂ ਕਰਦੇ। ਜਿਸ ਤਰ੍ਹਾਂ ਕਈ ਵਾਰਾਂ ਕਈ ਐਨ ਜੀ ਓ ਤੇ ਪ੍ਰੈਸ਼ਰ ਹੁੰਦਾ ਵੀ ਸਾਨੂੰ ਫੋਟੋਜ਼ ਕਰਨੀਆਂ, ਜਾਂ ਪਿੱਛੇ ਉਹਨਾਂ ਤੇ ਕਿਤੇ ਨਾ ਕਿਤੇ ਹੁੰਦਾ ਵੀ ਅਸੀਂ ਪਿੱਛੇ ਉਹ ਦਿਖਾਉਣਾ ਹੈ ਵੀ ਅਸੀਂ ਆਹ ਜਿਹੜੀਆਂ ਜ਼ਰੂਰਤ ਪੂਰੀਆਂ ਕਰ ਰਹੇ ਹਾਂ, ਪਰ ਸਾਡਾ ਇਹ ਬੇਸ ਕੈਂਪ ਕਿਸੇ ਦੀ ਫੋਟੋ ਨਹੀਂ ਕਰਦਾ ਸਮਾਨ ਦੇਣ ਲੱਗਿਆਂ, ਕਿਉਂਕਿ ਅਸੀਂ ਪੰਜਾਬੀ ਲੋਕ ਭਿਖਾਰੀ ਨਹੀਂ ਆ। ਸਾਨੂੰ ਪਰਮਾਤਮਾ ਨੇ ਇੰਨਾ ਕੁ ਗੁਜ਼ਾਰਾ ਜੋਗਾ ਦਿੱਤਾ ਹੈ। ਇਸ ਕਰਕੇ ਸਾਡੇ ਕੈਂਪ ਦੀ ਸਭ ਤੋਂ ਵਧੀਆ ਚੀਜ਼ ਇਹ ਹੈ ਵੀ ਅਸੀਂ ਰਾਸ਼ਨ ਦੇਣ ਲੱਗਿਆਂ ਕਿਸੇ ਦੀ ਫੋਟੋ ਨਹੀਂ ਕਰਦੇ। ਜਿਹੜਾ ਸਾਡੇ ਕੋਲ ਰਾਸ਼ਨ ਐਨ ਜੀ ਓ ਜਾਂ ਲੋਕ ਲੈ ਕੇ ਆਉਂਦੇ ਨੇ, ਸੰਸਥਾਵਾਂ ਲੈ ਕੇ ਆਉਂਦੀਆਂ ਨੇ, ਉਹ ਆਪਦੀ ਫੋਟੋ ਕਰਕੇ ਇੱਥੇ ਰਾਸ਼ਨ ਉਤਾਰ ਸਕਦੇ ਆ, ਜਾਂ ਜਦੋਂ ਅਸੀਂ ਗੱਡੀ 'ਚ ਲੋਡ ਕਰਕੇ ਪਾਸੇ ਲੈ ਕੇ ਜਾਣਾ ਉਹਦੀ ਫੋਟੋ ਕਰਦੇ ਆ, ਪਰ ਜਦੋਂ ਜ਼ਰੂਰਤਮੰਦ ਪਰਿਵਾਰਾਂ ਨੂੰ ਸਮਾਨ ਦਿੱਤਾ ਜਾਂਦਾ ਉਹਨਾਂ ਦੀ ਕੋਈ ਫੋਟੋ ਨਹੀਂ ਕੀਤੀ ਜਾਂਦੀ, ਕਿਉਂਕਿ ਅਸੀਂ ਭਿਖਾਰੀ ਲੋਕ ਨਹੀਂ ਆ।
ਮੈਂ ਇੱਥੇ ਇਹ ਵੀ ਗੱਲ ਕਰਨਾ ਚਾਹੂੰਗੀ ਵੀ ਸਾਂਝਾ ਕੈਂਪ ਵੱਲੋਂ ਮੈਡੀਕਲ ਅਵਸਥਾਵਾਂ ਦਾ ਕੀ ਇੰਤਜ਼ਾਮ ਕੀਤਾ ਗਿਆ ਹੈ, ਤੇ ਉਹਦੇ ਲਈ ਮੈਂ ਕੈਮਰਾ ਪਰਸਨ ਨਿਸ਼ਾਨ ਨੂੰ ਕਹੂੰਗੀ ਵੀ ਥੋੜੇ ਸਾਨੂੰ ਵਿਊਜ਼ ਜ਼ਰੂਰ ਦਿਖਾਉਣ ਜਿੱਥੇ ਆਪਾਂ ਇੱਥੇ ਗੱਲਬਾਤ ਕਰਦੇ ਹਾਂ ਵੀ ਆਪਾਂ ਮੈਡੀਕਲ ਸਹੂਲਤਾਂ ਲਈ ਆਪਾਂ ਕੀ ਕੀ ਇੰਤਜ਼ਾਮ ਕੀਤੇ ਹੋਏ ਨੇ ਵੀਰ ਜੀ।
ਸਾਡੇ ਇੱਕ ਮੈਡੀਕਲ ਟੀਮ ਇੱਥੇ ਪੱਕੀ ਅਵੇਲੇਬਲ ਆ, ਜਿਹੜੇ ਲੋਕ ਆ ਸਕਦੇ ਆ ਉਹ ਇੱਥੇ ਆ ਰਹੇ ਆ। ਇੱਕ ਸਾਡੀ ਡਾਕਟਰਾਂ ਦੀ ਟੀਮ ਡੇਲੀ ਵੋਟ ਤੇ ਅੰਦਰ ਜਾ ਰਹੀ ਆ, ਜੋ ਜ਼ਰੂਰਤ ਦੀ ਚੀਜ਼ ਹੈ ਉਹ ਉੱਥੇ ਦੇ ਕੇ ਆਈ ਜਾ ਰਹੀ ਆ ਹਰ ਘਰ 'ਚ। ਹਰ ਇੱਥੇ ਇੱਕ ਸਾਡਾ ਧੀਰੇ ਘਰੇ ਸਕੂਲ ਦੇ ਵਿੱਚ ਇੱਕ ਬੇਸ ਬਣਿਆ ਕੈਂਪ, ਜਿਹਦੇ 'ਚ ਕਾਫੀ ਪਰਿਵਾਰ ਬੈਠੇ ਆ, ਉਹਨਾਂ ਨੂੰ ਜ਼ਰੂਰਤ ਮੁਤਾਬਕ ਉੱਥੇ ਲੰਗਰ ਦੇ ਕੇ ਆਇਆ ਜਾਂਦਾ, ਸੁੱਕੀ ਰਸਤ ਦਿੱਤੀ ਜਾਂਦੀ ਹੈ। ਉੱਥੇ ਜਿੰਨੇ ਪਰਿਵਾਰਾਂ ਨੂੰ ਜ਼ਰੂਰਤ ਹੈ ਮੈਡੀਸਨ ਦੀ ਉਹ ਵੀ ਅਸੀਂ ਦੇ ਰਹੇ ਹਾਂ।
ਕਿਹੜੀਆਂ-ਕਿਹੜੀਆਂ ਬਿਮਾਰੀਆਂ ਹੁਣ ਤੱਕ ਤੁਹਾਨੂੰ ਲੱਗਦਾ ਹੈ ਵੀ ਪਕੜ ਚ ਆਈਆਂ ਨੇ ਵੀ ਜਿਹਦਾ ਸਾਨੂੰ ਇਲਾਜ ਜਲਦ ਤੋਂ ਜਲਦ ਕਰਨਾ ਚਾਹੀਦਾ, ਤੇ ਅੱਗੇ ਕਿਹੜੀਆਂ ਆ ਸਕਦੀਆਂ ਨੇ ਹੋਰ?
ਜੋ ਸਾਡੇ ਮੁਤਾਬਕ ਜਿਹੜੀਆਂ ਨੇ ਕੁਛ ਤੇ ਸਾਨੂੰ ਆਈ ਫਲੂ ਦੀ ਪ੍ਰੋਬਲਮ ਆਊਗੀ ਆਉਣ ਵਾਲੇ ਦਿਨਾਂ 'ਚ, ਉਹਦੇ ਲਈ ਅਸੀਂ ਜੋ ਜ਼ਰੂਰਤ ਆ ਉਹ ਜਿਹੜੀ ਰਾਸ਼ਨ ਕਿੱਟ ਦਿੰਨੇ ਆ ਉਹਦੇ ਵਿੱਚ ਆਈ ਡ੍ਰੌਪ ਦੇ ਰਹੇ ਆ। ਫੰਗਲ ਇਨਫੈਕਸ਼ਨ ਆਊਗੀ ਉਹਦੇ ਲਈ ਅਸੀਂ ਕਰੀਮਸ ਭੇਜ ਰਹੇ ਆ। ਉਸ ਤੋਂ ਅੱਗੇ ਜਿੱਦਾਂ ਵੀ ਆਊਗੀ ਉਸ ਹਿਸਾਬ ਨਾਲ ਜੋ ਵੀ ਰਿਕੁਆਇਰਮੈਂਟ ਉਧਰੋਂ ਆਊਗੀ ਜਾਂ ਸਾਨੂੰ ਪਤਾ ਲੱਗੂਗਾ ਉਹ ਅਸੀਂ ਉਹਨਾਂ ਤੱਕ ਪਹੁੰਚਾਵਾਂਗੇ।
ਇਹ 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 ਬੇਸ ਕੈਂਪ ਨੂੰ ਜੇ ਪਾਣੀ ਜਦੋਂ ਘਟਦਾ ਹੈ, ਸਾਡੇ ਇਸ ਬੇਸ ਕੈਂਪ ਨੂੰ ਕੈਂਪ ਨੇ ਜੋ ਬਣਾਇਆ, ਇਹ ਕੈਟਾਗਰੀ 'ਚ ਅਸੀਂ ਸਭ ਤੋਂ ਪਹਿਲਾਂ ਜਾ ਕੇ ਜਿਹੜੇ ਅੰਦਰ ਲੋਕਾਂ ਦੇ ਘਰਾਂ 'ਚ ਗਾਰਾ ਪੈ ਗਿਆ, ਉਹਨਾਂ ਦਾ ਫਰਨੀਚਰ ਖਰਾਬ ਹੋ ਗਿਆ, ਉਹਦੀ ਸਾਫ਼ ਸਫਾਈ ਕਰਾਂਗੇ, ਉਹਨੂੰ ਕਲੀਨ ਕਰਾਂਗੇ। ਉਸ ਤੋਂ ਬਾਅਦ ਉਹਨਾਂ ਦੇ ਘਰੇ ਕੋਈ ਦਸ ਦਿਨ ਦਾ, ਪੰਦਰਾਂ ਦਿਨ ਦਾ ਰਾਸ਼ਨ ਦੇ ਕੇ ਆਵਾਂਗੇ। ਅਗਲੀ ਟਰਮ ਦੇ ਵਿੱਚ ਅਸੀਂ ਵੈਰੀਫਾਈ ਕਰਾਂਗੇ ਵੀ ਜ਼ਮੀਨ ਲਈ ਸਾਨੂੰ ਡੀਏਪੀ, ਬੀਜ ਤੇ ਡੀਜ਼ਲ ਉਹਨਾਂ ਨੂੰ ਪ੍ਰੋਵਾਈਡ ਕੀਤਾ ਜਾਵੇ, ਜਿਨ੍ਹਾਂ ਦੀ ਜਿਹੜੀ ਉਹਨਾਂ ਅਗਲੀ ਫਸਲ ਬੀਜਣੀ ਹੈ ਤੇ ਛੇ ਮਹੀਨੇ ਨੂੰ ਉਹ ਪੈਸਾ ਵੱਢ ਕੇ ਉਹਨਾਂ ਦੇ ਘਰੇ ਫਸਲ ਨੂੰ ਕੱਟ ਕੇ ਜਾਣਾ ਤੇ ਫਿਰ ਉਹਨਾਂ ਕੋਲ ਪੈਸਾ ਆਉਣਾ। ਸੈਕਿੰਡ ਉਹ ਹੈ। ਤੇ ਉਸ ਤੋਂ ਬਾਅਦ ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਪਾਣੀ ਨਾਲ ਖਰਾਬ ਹੋ ਗਈਆਂ, ਰੇਤਾ ਭਰ ਗਿਆ ਹੈ, ਉਹਨੂੰ ਪੱਧਰ ਕਰਕੇ ਉਹਦੀ ਬਿਜਾਈ 'ਚ ਹੈਲਪ ਕੀਤੀ ਜਾਊਗੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਤੁਸੀਂ ਸਾਨੂੰ ਥੋੜਾ ਇੱਧਰ ਪਿੰਡਾਂ ਵਿੱਚ ਲੋਕਾਂ ਨੂੰ ਜਿਹੜੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਜਾਂ ਕੁਝ ਵੀ, ਤੁਸੀਂ ਸਾਨੂੰ ਥੋੜਾ ਉਹਦੇ ਬਾਰੇ ਦੱਸ ਸਕਦੇ ਹੋ ਤੇ ਕਿਹੜੀਆਂ-ਕਿਹੜੀਆਂ ਦਵਾਈਆਂ ਦੀ ਤੇ ਮੈਡੀਕਲ ਇੰਸ਼ੋਰੈਂਸਸ ਦੀ ਵੀ ਲੋੜ ਪਊਗੀ ਆਪਾਂ ਨੂੰ ਆਉਣ ਵਾਲੇ ਟਾਈਮ 'ਚ?
ਨਹੀਂ ਨਹੀਂ ਮੈਡਮ, ਇੰਸ਼ੋਰੈਂਸ ਵਾਲਾ ਤਾਂ ਨਹੀਂ ਹੋਏਗਾ। ਫਸਟ ਏਡ
ਇੱਧਰ ਆ ਜਾਓ ਜੀ, ਇੱਧਰ ਆ ਜਾਓ।
ਫਸਟ ਏਡ ਹੀ ਹੈ ਮੈਡਮ। ਜਿਹੜਾ ਬਿਮਾਰੀਆਂ ਤਾਂ ਆਪਾਂ ਨੂੰ ਪਤਾ ਹੈ ਵੀ ਗੰਦੇ ਪਾਣੀ ਕਰਕੇ ਅਲਰਜੀ, ਖਾਰਸ਼, ਰਿਐਕਸ਼ਨ, ਅਲਰਜੀ, ਇਸੇ ਚੀਜ਼ਾਂ ਦੀ ਨਾਰਮਲ ਬਿਮਾਰੀਆਂ ਜੀ। ਹੈਲਥ ਇੰਸ਼ੋਰੈਂਸ ਵਾਸਤੇ ਤਾਂ ਨਹੀਂ ਹੈਗਾ। ਕਾਫੀ ਹੱਦ ਤੱਕ ਕਵਰ ਕਰਦੇ ਪਏ ਆ ਜੀ, ਡੇ ਬਾਈ ਡੇ ਲੱਗੇ ਹੋਏ ਆ, ਨਾਈਟ ਵੀ ਸਰਵਿਸ ਕਰੀ ਜਾਂਦੇ ਆ। ਜਿੰਨੇ ਜੋਗੇ ਹੋਏ ਜੀ ਜ਼ਰੂਰ ਹੈਲਪ ਕਰਾਂਗੇ।
ਔਰਤਾਂ ਤੇ ਬੱਚਿਆਂ ਨੂੰ ਕਿਹੜੀਆਂ-ਕਿਹੜੀਆਂ ਦਿੱਕਤਾਂ ਆ ਰਹੀਆਂ ਨੇ?
ਸੇਮ ਹੀ ਪ੍ਰੋਬਲਮ ਹੈ ਮੈਡਮ। ਜੇ ਖਾਰਸ਼ ਰੈਸ਼ਜ਼ ਹੁੰਦੇ ਨਾ ਜੀ, ਹਰ ਬਾਡੀ ਦੇ ਵਿੱਚ ਮੰਨ ਕੇ ਚਲੋ ਸਿੰਪਟਮ ਵੀ ਇਹੋ ਜਿਹੇ ਹੁੰਦੇ ਆ, ਸਾਰੇ ਪਰਿਵਾਰ ਨੂੰ ਹੀ ਹੋ ਜਾਂਦੇ ਆ ਜੀ। ਔਰਤਾਂ ਤੋਂ ਬੱਚਿਆਂ ਨੂੰ, ਬੱਚਿਆਂ ਨੂੰ ਔਰਤਾਂ ਤੋਂ, ਸਭ ਇੱਕੋ ਗੱਲ ਹੀ ਹੈ ਜੀ, ਉਹ ਤਾਂ ਕੋਈ ਫਰਕ ਨਹੀਂ ਹੈਗਾ। ਬਟ ਇਹ ਆ ਵੀ ਪਾਣੀ ਕਰਕੇ ਬਹੁਤ ਔਖਾ ਹੋਇਆ ਪਿਆ ਦੁਨੀਆ ਦਾ ਜੀ, ਬਹੁਤ ਔਖੇ ਮੁਸ਼ਕਲ ਨਾਲ ਸਾਹਮਣਾ ਕਰਨਾ ਪੈ ਰਿਹਾ ਜੀ।
ਜੇ ਆਪਾਂ ਨੇ ਇੱਧਰ ਲੋਕਾਂ ਨੇ ਤੁਹਾਨੂੰ ਸੇਵਾ ਪਹੁੰਚਦੀ ਕਰਨੀ ਹੋਵੇ, ਸਤਿ ਸ਼੍ਰੀ ਅਕਾਲ ਜੀ, ਤੇ ਆਪਾਂ ਉਹਨਾਂ ਨੂੰ ਕੀ ਮੈਸੇਜ ਦੇ ਸਕਦੇ ਹਾਂ ਵੀ ਉਹ ਕਿੱਥੇ ਆਉਣ, ਕਿਵੇਂ ਤੁਹਾਡੇ ਨਾਲ ਸੰਪਰਕ ਜਾਂ ਰਾਬਤਾ ਕਾਇਮ ਕਰਨ?
ਇਹ ਸਾਂਝਾ ਬੇਸ ਪਿੰਡ ਬੱਗੇਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਹੈ। ਜਿਹੜੇ ਸਾਡੇ ਕੋਲ ਲੈ ਕੇ ਆਉਂਦੇ ਆ ਰਸਦ, ਉਹ ਸਾਡੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਆ ਵੀ ਇਹਨਾਂ ਨੂੰ ਸਹੀ ਜਗ੍ਹਾ ਤੇ ਪਹੁੰਚਾਇਆ ਜਾਵੇ। ਪਰ ਸਾਡਾ ਇਹ ਸਾਂਝੇ ਬੇਸ ਕੈਂਪ ਦਾ ਹੈ ਵੀ ਜੇ ਕੋਈ ਸੰਸਥਾ, ਕੋਈ ਕਲੱਬ, ਕੋਈ ਆਰਗੇਨਾਈਜੇਸ਼ਨ ਖਾਲੀ ਹੱਥ ਵੀ ਆ ਜੇ, ਸਮਾਨ ਅਸੀਂ ਦਿਆਂਗੇ। ਜੇ ਉਹਨਾਂ ਕੋਲ ਡਾਟਾ ਹੈਗਾ ਸਾਨੂੰ ਡਾਟਾ ਦੇਣ, ਜੇ ਨਹੀਂ ਹੈਗਾ ਡਾਟਾ ਵੀ ਦਿਆਂਗੇ, ਉਹ ਅੱਗੇ ਜਾ ਕੇ ਡਿਸਟਰੀਬਿਊਟ ਕਰ ਦੇਣ। ਅਸੀਂ ਇਹ ਵੀ ਨਹੀਂ ਕਹਿੰਦੇ, ਸਮਾਨ ਬਹੁਤ ਆ, ਵਾਹਿਗੁਰੂ ਦੀ ਕਿਰਪਾ ਹੈ। ਜੇ ਕੋਈ ਸੇਵਾ ਕਰਨ ਲਈ ਵੀ ਆਉਂਦੀ ਐਨ ਜੀ ਓ ਤੇ ਅਸੀਂ ਸਮਾਨ ਇੱਥੋਂ ਦਿਆਂਗੇ।
ਕੀ ਆਪਾਂ ਕੋਲ ਕਿਸ਼ਤੀਆਂ ਦੀ ਜਾਂ ਬੋਟਸ ਦੀ ਘਾਟ ਹੈਗੀ ਆ ਉਰੇ?
ਉਹ ਤਾਂ ਹੈ ਆ, ਪਰ ਸਾਡੀਆਂ ਜਿਹੜੀਆਂ ਨੇ
ਜੀ
ਹੁਣ ਤੇ ਜਿਹੜੀਆਂ ਕਿਸ਼ਤੀਆਂ ਉਹਨਾਂ ਦੀ ਹੁਣ ਜ਼ਰੂਰਤ ਹੀ ਨਹੀਂ, ਪਾਣੀ ਉਤਰ ਗਿਆ ਹੈ। ਹੁਣ ਪਾਣੀ ਕਿਤੇ ਸੜਕ ਤੇ ਦੋ ਫੁੱਟ ਰਹਿ ਗਿਆ, ਕਿਤੇ ਤਿੰਨ ਫੁੱਟ। ਹੁਣ ਟਰੈਕਟਰ ਜਿਹੜੇ ਆ ਉਹ ਦਰਿਆ ਤੱਕ ਜਾ ਸਕਦੇ ਕੱਲ ਤੋਂ, ਅੱਜ ਤਾਂ ਨਹੀਂ ਅਜੇ, ਕੱਲ ਤੱਕ ਜਿਹੜਾ ਪਾਣੀ ਥੱਲੇ ਹੋਰ ਘਟ ਗਿਆ ਹੈ।
ਠੀਕ ਹੈ, ਠੀਕ। ਅੱਛਾ, ਮਤਲਬ ਅਜੇ ਪਾਣੀ ਹੈਗਾ ਹਜੇ।
ਤੇ ਉਹ ਹਾਂ, ਤੇ ਟਰੈਕਟਰ ਜਿਹੜੇ ਸੜਕਾਂ ਤੇ ਜੇ ਦੋ ਫੁੱਟ ਪਾਣੀ ਹੈ, ਤਿੰਨ ਫੁੱਟ ਹੈ ਵੀ ਕਿਤੇ, ਟਰੈਕਟਰ ਫਿਰ ਵੀ ਅੱਗੇ ਚਲੇ ਜਾਂਦੇ ਆ। ਤੇ ਹੁਣ ਤਾਂ ਟਰੈਕਟਰ ਟਰਾਲੀਆਂ ਚ ਲੰਘਣੀ, ਮੈਨ ਪਾਵਰ ਦੀ ਖਾਸ ਤੌਰ ਤੇ ਲੋੜ।
ਮੈਨ ਪਾਵਰ ਦੀ ਲੋੜ ਸਭ ਤੋਂ, ਮੈਨ ਪਾਵਰ, ਹਾਂ ਹਾਂ, ਮੈਨ ਪਾਵਰ ਦੀ ਵੱਧ ਤੋਂ ਵੱਧ ਲੋੜ ਹੈ। ਦੁਨੀਆ ਨੂੰ ਸਾਹਮਣੇ ਆਉਣਾ ਚਾਹੀਦਾ, ਇੱਕ ਦੂਜੇ ਦੀ ਹੈਲਪ ਕਰਨੀ ਚਾਹੀਦੀ ਹੈ ਜੀ।
ਕਿਸ਼ਤੀਆਂ ਵਾਲਾ ਟਾਈਮ ਤਾਂ ਨਿਕਲ ਗਿਆ।
ਸਭ ਤੋਂ ਵੱਧ ਲੋੜ ਤਾਂ ਹੁਣ ਹੈ।
ਹਾਂਜੀ, ਕਿਸ਼ਤੀ ਵਾਲਾ ਟਾਈਮ ਖਤਮ ਹੋ ਗਿਆ।
ਤੁਹਾਨੂੰ ਲੱਗਦਾ ਹੈ ਵੀ ਜਿਵੇਂ ਜਿਵੇਂ ਪਾਣੀ ਉਤਰੂਗਾ ਉਹਦੇ ਬਾਅਦ ਲੋਕੀ ਜਿਹੜੀ ਜਿਹੜੀ ਕਹਿ ਲਓ ਵੀ ਜਿਹੜਾ ਹੁੰਗਾਰਾ ਹੁਣ ਭਰ ਰਹੇ ਨੇ, ਉਹ ਪਾਣੀ ਉਤਰਨ ਤੋਂ ਬਾਅਦ ਵੀ ਭਰਦੇ ਰਹਿਣਗੇ?
ਮੈਮ, ਇਹਦੇ ਵਿੱਚ
ਨਹੀਂ, ਦੇਖੋ, ਸਤਿ ਸ਼੍ਰੀ ਅਕਾਲ। ਅਸੀਂ ਤੇ ਅੱਜ ਹੀ ਆਏ ਹਾਂ ਕੈਂਪ 'ਚ, ਕਿਉਂਕਿ ਸਾਨੂੰ ਲੱਗਿਆ ਕਿ ਇੱਕ ਬੜਾ ਆਰਗੇਨਾਈਜ਼ਡ ਕੈਂਪ ਚੱਲ ਰਿਹਾ ਇੱਥੇ।
ਤੁਸੀਂ ਵੀ ਦਿੱਲੀ ਤੋਂ ਆਏ ਹੋ ਜੀ?
ਜੀ, ਮੈਂ ਵੈਸੇ ਤਾਂ ਕਸ਼ਮੀਰ ਤੋਂ ਹੈਗੀ ਹਾਂ, ਬਟ ਮੈਂ ਦਿੱਲੀ 'ਚ ਰਹਿੰਦੀ ਹਾਂ ਤੇ ਮੇਰਾ ਡਿਜ਼ਾਸਟਰ ਰਿਲੀਫ ਨਾਲ ਕਾਫੀ ਮੈਂ ਕੰਮ ਕੀਤਾ ਹੋਇਆ ਪਹਿਲੇ। ਤੇ ਇੱਥੇ ਅਸੀਂ ਕਿਸੇ ਆਰਗੇਨਾਈਜੇਸ਼ਨ ਤੋਂ ਨਹੀਂ ਆਏ, ਐਜ਼ ਅ ਇੰਡੀਵਿਜੂਅਲੀ ਆਏ ਇੱਥੇ, ਕਿਉਂਕਿ ਅਸੀਂ ਜਦ ਇਹਨਾਂ ਨਾਲ ਕੰਟੈਕਟ ਕੀਤਾ, ਸਾਨੂੰ ਜਦ ਇਹਨਾਂ ਦੇ ਬਾਰੇ ਪਤਾ ਚੱਲਿਆ ਤਾਂ ਅਸੀਂ ਦੇਖਿਆ ਨਾ ਤਾਂ ਬਹੁਤ ਹੀ ਆਰਗੇਨਾਈਜ਼ਡ ਕੰਮ ਚੱਲ ਰਿਹਾ ਹੈ, ਕਿ ਮਤਲਬ ਕੋਈ ਸਾਨੂੰ ਇਸ ਤਰ੍ਹਾਂ ਨਹੀਂ ਕਿਹਾ ਗਿਆ ਕਿ ਤੁਸੀਂ ਕੁਝ ਲੈ ਕੇ ਆਓ ਜਾਂ ਕਿਸੇ ਤਰੀਕੇ ਨਾਲ। ਤੇ ਬਟ ਅਸੀਂ ਜ਼ਰੂਰ ਇਹ ਇਹ ਪੁੱਛਿਆ ਕਿ ਤੁਹਾਨੂੰ ਇੱਥੇ ਵਿਮਨ ਵੋਲੰਟੀਅਰਸ ਦੀ ਜ਼ਰੂਰਤ ਹੈਗੀ। ਇਨਫੈਕਟ ਸਾਨੂੰ ਇੰਨਾ ਵੀ ਅਸ਼ੋਰ ਕੀਤਾ ਗਿਆ ਰਹਿਣ ਦੀ ਜਗ੍ਹਾ, ਇਹ ਸਭ ਕੁਝ, ਮਤਲਬ ਦਿੱਲੀ ਤੋਂ ਲੈ ਕੇ ਇੱਥੇ ਤੱਕ ਸਾਨੂੰ ਮਤਲਬ ਟੀਮ ਨੇ ਗਾਈਡ ਕੀਤਾ ਕਿ ਤੁਸੀਂ ਕਿਸ ਤਰ੍ਹਾਂ ਜਾਇਆ ਜਾਏ। ਤੇ ਜਦ ਅਸੀਂ ਇੱਥੇ ਆਏ ਤੇ ਸਾਡਾ ਤੇ ਮਤਲਬ ਅਸੀਂ ਬਹੁਤ ਇਨਕਰੇਜ ਹੋ ਗਏ ਦੇਖ ਕੇ, because ਅੱਜ ਹੀ ਅਸੀਂ ਦੇਖ ਰਹੇ ਸੀ ਕਿ ਰਜਿਸਟਰ ਵਿੱਚ ਸਾਢੇ ਅੱਠ ਸੌ ਫੈਮਿਲੀ ਨੂੰ ਦੀ ਰਜਿਸਟ੍ਰੇਸ਼ਨ ਹੈ ਜਿਨ੍ਹਾਂ ਨੂੰ ਇਹਨਾਂ ਨੇ ਡਿਸਟ੍ਰੀਬਿਊਸ਼ਨ ਕਰਨੀ।
ਤੁਸੀਂ ਦਿੱਲੀ ਸੀਗੇ ਜਦੋਂ ਪੰਜਾਬ 'ਚ ਹੜ੍ਹ ਆਏ ਤੇ ਤੁਸੀਂ ਉੱਥੇ ਬਹਿ ਕੇ ਤਸਵੀਰਾਂ ਉਹ ਵੇਖੀਆਂ?
ਹਾਂਜੀ, ਅਸੀਂ ਤਸਵੀਰਾਂ ਦੇਖੀਆਂ, ਕਿਉਂਕਿ ਅਸੀਂ ਜਦ ਦੇਖਿਆ ਕਿ because ਮੇਰਾ ਪੁਰਾਣਾ ਐਕਸਪੀਰੀਅੰਸ ਰਿਹਾ ਹੈ ਡਿਜ਼ਾਸਟਰ ਦੇ ਬਾਰੇ, ਤੇ ਮੈਨੂੰ ਇੰਨਾ ਪਤਾ ਹੈ ਕਿ ਜਿਹੜੇ ਲੋਕ, ਬਹੁਤ ਲੋਕ ਹੁੰਦੇ ਨੇ ਜਿਹੜੇ ਇੱਕ ਇਮੋਸ਼ਨਲ ਹੋ ਕੇ ਪਹਿਲੇ ਆ ਜਾਂਦੇ ਨੇ, ਬਟ ਫਲੱਡ ਦੀ ਜਿਹੜੀ ਜ਼ਰੂਰਤ ਹੈ ਉਹ ਬਾਅਦ ਵਿੱਚ ਹੁੰਦੀ ਹੈ।
ਬਹੁਤ ਜ਼ਰੂਰੀ ਗੱਲ।
ਤੇ ਇਸ ਵਜ੍ਹਾ ਤੋਂ ਅਸੀਂ ਅਸੀਂ ਵੇਟ ਕੀਤਾ ਕਿ ਅਸੀਂ ਦਸ ਦਿਨ ਬਾਅਦ ਜਾਈਏ, ਕਿਉਂਕਿ ਇਸ ਵਕਤ ਜਦ ਹਲੇ ਸਾਨੂੰ ਇੱਕ ਦਿਨ ਹੀ ਹੋਇਆ ਆਏ ਹੋਏ ਇੱਥੇ, ਤੇ ਅਸੀਂ ਦੇਖ ਰਹੇ ਹਾਂ ਇੱਥੇ ਕਾਫੀ ਫੀਮੇਲਸ ਹੈਗੀਆਂ ਜੀ, ਲੇਡੀਜ਼ ਹੈਗੀਆਂ ਜਿਹੜੀਆਂ ਬਹੁਤ ਕੰਫਰਟੇਬਲ ਹਨ ਸਾਨੂੰ ਸਾਡੇ ਨਾਲ ਗੱਲ ਕਰਨ 'ਚ। ਤੇ ਸਾਨੂੰ ਲੱਗਦਾ ਹੈ ਕਿ ਇੱਕ ਇਹ ਵੀ ਅਪੀਲ ਹੋ ਸਕਦੀ ਹੈ ਕਿ ਜਿੰਨੀ ਵੀ ਲੇਡੀਜ਼ ਹੈਗੀ, ਫੀਮੇਲਸ ਹੈਗੀ, ਅਗਰ ਉਹ ਸਾਹਮਣੇ ਆਣ, ਨਾਲ ਇੱਥੇ ਹੈਲਪ ਕਰਨ, ਵੋਲੰਟੀਅਰ ਦੇਣ, ਤੇ ਜਿਹੜਾ ਇੱਕ ਕੰਮ ਚੱਲ ਰਿਹਾ ਹੈ, ਜਿੱਥੇ ਮਤਲਬ ਇੱਕ ਰੂਰਲ ਪੰਜਾਬ ਵਿੱਚ ਕੰਮ ਕਰਨਾ ਥੋੜਾ ਜਿਹਾ ਡਿਫਰੈਂਟ ਹੈ ਸ਼ਹਿਰਾਂ ਤੋਂ, ਤੇ ਇੱਕ ਉਹ ਸਮਝਦਾਰੀ ਵੀ ਸ਼ਾਇਦ ਸਾਨੂੰ ਜ਼ਰੂਰਤ ਹੈ ਇਸ ਵਕਤ ਕਿ ਅਸੀਂ
ਤੁਸੀਂ ਡਿਜ਼ਾਸਟਰ ਮੈਨੇਜਮੈਂਟ 'ਚ ਕੰਮ ਕੀਤਾ ਹੈ, ਤੁਹਾਨੂੰ ਕੀ ਲੱਗਦਾ ਹੈ ਵੀ ਜਿਹੜੇ ਜਿਸ ਮਾਤਰਾ 'ਚ ਹੜ੍ਹ ਆਏ ਨੇ ਜਾਂ ਜਿੰਨਾ ਨੁਕਸਾਨ ਹੋਇਆ, ਕਿੰਨਾ ਲੰਬਾ ਪ੍ਰੋਜੈਕਟ ਹੋਰ ਚੱਲ ਸਕਦਾ ਹੈ, ਕਿੰਨਾ ਕੁ ਟਾਈਮ ਲੱਗੂਗਾ ਕਿ ਲੋਕਾਂ ਦੀਆਂ ਜ਼ਿੰਦਗੀਆਂ ਬੈਕ ਟੂ ਨਾਰਮਲ ਹੋਣ?
ਜੀ ਦੇਖੋ, ਹਲੇ ਤੇ ਸਾਨੂੰ ਇਹ ਵੀ ਨਹੀਂ ਪਤਾ ਕਿ ਨੁਕਸਾਨ ਕਿੰਨਾ ਹੋਇਆ ਹੈ, ਕਿਉਂਕਿ ਜਦੋਂ ਤੱਕ ਪਾਣੀ ਨਹੀਂ ਉਤਰੇਗਾ ਤਦ ਤੱਕ ਸਾਨੂੰ ਰੀਅਲ ਅਸੈਸਮੈਂਟ ਪਤਾ ਹੀ ਨਹੀਂ ਚੱਲੇਗੀ। ਹਲੇ ਜਿਹੜਾ ਸਾਨੂੰ ਇਹ ਪਤਾ ਚੱਲ ਰਿਹਾ ਹੈ ਕਿ ਉਹਨਾਂ ਦੀ ਇਮੀਡੀਏਟ ਨੀਡ ਕੀ ਹੈ, ਕਿ ਮਤਲਬ ਜਿਹੜਾ ਜਿਸ ਤਰ੍ਹਾਂ ਅਸੀਂ ਇੱਥੇ ਆਏ, ਇੱਥੇ ਜਿਹੜੀ ਰਜਿਸਟ੍ਰੇਸ਼ਨ ਹੋ ਰਹੀ ਹੈ, ਉਸ ਤੋਂ ਸਾਨੂੰ that's a first response ਚੱਲ ਰਿਹਾ ਹੈ। ਤੇ ਇਸ ਦਾ ਜਿਹੜਾ ਡਿਜ਼ਾਸਟਰ ਕਿਤੇ ਵੀ ਹੁੰਦਾ, ਉਸ ਤੇ ਰਿਸਪੌਂਸ ਚਾਰ ਤਰ੍ਹਾਂ ਤੋਂ ਹੁੰਦੇ ਨੇ। ਫਰਸਟ ਰੈਸਕਿਊ ਹੁੰਦਾ ਹੈ, ਫਿਰ ਤੁਸੀਂ ਫੂਡ ਦਿੰਦੇ ਹੋ, ਫਿਰ ਤੁਸੀਂ ਸੈਨੀਟਾਈਜੇਸ਼ਨ ਕਰਦੇ ਹੋ, ਫਿਰ ਰੀਬਿਲਡਿੰਗ ਦਾ ਹੁੰਦਾ ਹੈ। ਤੇ ਮੈਂ ਤਾਂ ਇਹ ਕਹਾਂਗੀ ਕਿ ਰੀਬਿਲਡਿੰਗ ਵਿੱਚ ਸਾਨੂੰ ਸਾਰਿਆਂ ਦੀ ਜ਼ਰੂਰਤ ਹੋਏਗੀ, ਤੇ ਤਦ ਤੱਕ ਸਾਨੂੰ ਆਪਣਾ ਜੋਸ਼ ਰੱਖਣਾ ਪਏਗਾ, because that's the time when we need more people. ਠੀਕ ਹੈ, ਤੇ ਮੈਂ ਮੈਂ ਇਨਫੈਕਟ ਲੋਕਾਂ ਨੂੰ ਵੀ ਅਪੀਲ ਕਰਾਂਗੀ ਕਿ ਜਿਹੜੀ ਫੀਮੇਲਸ ਹਨ ਸਪੈਸ਼ਲੀ ਪੰਜਾਬ ਵਿੱਚ, ਉਹ ਪਲੀਜ਼ ਅੱਗੇ ਆਉਣ, because ਇਸ ਵਕਤ ਉਹਨਾਂ ਦੀ ਵੀ ਬਹੁਤ ਜ਼ਰੂਰਤ ਹੈਗੀ। ਤੇ ਇੱਕ ਜਿਸ ਤਰ੍ਹਾਂ ਇੰਦਰਜੀਤ ਭੈਣ ਜੀ ਨੇ ਦੱਸਿਆ ਕਿ ਇੱਕ ਸੈਨਟਰੀ ਪੈਡ ਔਰ ਇੱਕ ਡਾਈਪਰ ਦਾ ਵੀ ਲੋਕਾਂ ਨੂੰ ਡਿਫਰੈਂਸ ਨਹੀਂ ਹੈ, ਤੇ ਸਿਰਫ ਉਹਨਾਂ ਦੇ ਹੱਥ ਵਿੱਚ ਫੜਾਣਾ ਹੀ ਨਹੀਂ ਹੈ, ਉਹਨਾਂ ਨੂੰ ਦੱਸਣਾ ਵੀ ਹੈ ਕਿ ਇਸ ਦਾ ਯੂਜ਼ ਕੀ ਹੈ। ਬਟ it's very unfortunate ਕਿ ਸਾਡੇ ਇਹ ਵੀ ਹਾਲਾਤ ਹਨ ਕਿ ਇਸ ਚੀਜ਼ ਦਾ ਵੀ ਲੋਕਾਂ ਨੂੰ ਪਤਾ ਨਹੀਂ।
ਅੱਛਾ, ਕਿ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਸੈਨੀਟਰੀ ਪੈਡਸ ਤੇ ਡਾਈਪਰਸ 'ਚ ਕੀ ਫਰਕ ਹੈ, ਤੇ ਔਰਤਾਂ ਆਪਣੀਆਂ ਮੈਂਸਟ੍ਰੇਸ਼ਨ ਦੇ ਵੇਲੇ ਫਿਰ ਕੀ ਯੂਜ਼ ਕਰ ਰਹੀਆਂ ਨੇ ਉਰੇ?
ਟ੍ਰੈਡੀਸ਼ਨਲ ਮੈਥਡਸ, ਜਿਸ ਤਰ੍ਹਾਂ ਕਪੜਾ ਯੂਜ਼ ਕੀਤਾ ਜਾਂਦਾ।
ਅੱਛਾ, ਹਾਲੇ ਤੱਕ ਵੀ ਐ, ਓਕੇ।
ਇਹ ਸਾਡੇ ਲਈ ਵੀ ਇੱਕ ਆਈ ਓਪਨਰ ਹੈ, ਕਿਉਂਕਿ ਅਸੀਂ ਵੀ ਜਿਸ ਸ਼ਹਿਰਾਂ 'ਚ ਲੋਕ ਰਹਿੰਦੇ ਹਾਂ, ਸਾਨੂੰ ਵੀ ਨਹੀਂ ਪਤਾ ਹੈ ਕਿ ਅਸੀਂ ਸੋਚਦੇ ਹਾਂ ਤਾਂ ਬੜੀ ਕਾਮਨ ਚੀਜ਼ ਹੈਗੀ, ਮਗਰ ਤੁਸੀਂ ਦੇਖੋ ਇੱਥੇ ਉਹ ਵੀ ਹਲੇ ਪਹੁੰਚਿਆ ਨਹੀਂ। ਤਾਂ I think ਇੱਕ ਅਵੇਅਰਨੈਸ ਵੀ ਕਰਨੀ ਬਹੁਤ ਜ਼ਰੂਰੀ ਹੈ ਨਾਲੋਂ ਨਾਲ ਜੀ।
ਅ, ਫਿਰੋਜ਼ਪੁਰ ਜ਼ਿਲ੍ਹੇ ਦੀ ਐਂਟਰੀ ਵਿੱਚ ਹੀ ਅ, ਪਿੰਡ ਆਉਂਦਾ ਹੈ ਬੱਗੇ ਵਾਲਾ, ਜਿੱਥੇ ਇਹਨਾਂ ਦਾ ਕੈਂਪ ਸਥਾਪਿਤ ਹੈ, ਸਾਂਝਾ ਕੈਂਪ। ਤੁਸੀਂ ਆ ਕੇ ਜੇ ਸਹਿਯੋਗ ਕਰਨਾ ਚਾਹੁੰਦੇ ਹੋ, ਜ਼ਰੂਰ ਇਹਨਾਂ ਨਾਲ ਸੰਪਰਕ ਕਰੋ। ਬਹੁਤ ਬਹੁਤ ਧੰਨਵਾਦ।